ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੀ ਸੀਰੀਜ਼ ਚੱਲ ਰਹੀ ਹੈ ਭੈਣਾਂ ਦਾ ਸ਼ਰੀਕਾ, ਜਿਹਨੂੰ ਕਿ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਤੇ ਹੁਣ ਕਾਫੀ ਟਾਈਮ ਤੋਂ ਆਪਾਂ ਉਹ ਵੀਡੀਓ ਅਪਲੋਡ ਨਹੀਂ ਕੀਤੀ ਹੈਗੀ। ਉਸ ਦਾ ਰੀਜ਼ਨ ਸੀ ਕਿ ਆਪਣੇ ਜਿਹੜੇ ਕਰੈਕਟਰ ਸੀਗੇ ਪ੍ਰੀਤ, ਜਿਹੜੇ ਕਿ ਮੇਰੀ ਜਠਾਣੀ ਦਾ ਕਰੈਕਟਰ ਨਿਭਾ ਰਹੇ ਸੀ, ਉਹ ਥੋੜੇ ਜਿਹੇ ਬਿਮਾਰ ਚੱਲ ਰਹੇ ਨੇ, ਤਾਂ ਕਰਕੇ ਫਿਰ ਉਹਨਾਂ ਦੀ ਥਾਂ ਆਪਾਂ ਰਣਜੀਤ ਮੈਡਮ ਨੂੰ ਪਾਇਆ, ਠੀਕ ਹੈ? ਤੇ ਕਿਉਂਕਿ ਉਹਨਾਂ ਨੂੰ ਥੋੜੀ ਹੈਲਥ ਇਸ਼ੂ ਸੀਗੇ, ਤਾਂ ਕਰਕੇ ਹੁਣ ਆਪਾਂ ਸੀਰੀਜ਼ ਬੰਦ ਨਹੀਂ ਕਰ ਸਕਦੇ ਸੀ, ਤਾਂ ਆਪਾਂ ਨੂੰ ਕੰਟੀਨਿਊ ਅੱਗੇ ਕਰਨੀ ਪੈਣੀ ਸੀ, ਤਾਂ ਕਰਕੇ ਕਰੈਕਟਰ ਚੇਂਜ ਕੀਤੇ ਆ। ਤੇ ਜਿਹੜੇ ਹਮ- ਸਾਡੇ ਸਹੁਰਾ ਸਾਹਿਬ ਜੀ ਦਾ ਕਰੈਕਟਰ ਨਿਭਾ ਰਹੇ ਸੀ ਸਨ, ਹੁਣ ਉਹ ਬਿੱਕਰ ਸਰ ਜੀ ਨਿਭਾਉਣਗੇ। ਤੇ ਤੁਸੀਂ ਇਹਨਾਂ ਕਰੈਕਟਰਾਂ ਨੂੰ ਵੀ ਓਨਾ ਪਿਆਰ ਦਿਓ ਜਿੰਨਾ ਕਿ ਪਹਿਲਾਂ ਕਰੈਕਟਰਾਂ ਨੂੰ ਦਿੰਦੇ ਸੀਗੇ। ਧੰਨਵਾਦ।
ਧੰਨਵਾਦ ਜੀ।
ਚੱਕ ਲੈ ਮਨਿੰਦਰ ਕੌਰ, ਹੋ ਗਿਆ ਕੰਮ। ਜਿੰਨਾ ਚਿਰ ਤੈਨੂੰ ਗਾਲਾਂ ਨਹੀਂ ਨਾ ਪੈਂਦੀਆਂ, ਮੇਰਾ ਤਾਂ ਦਿਨ ਹੀ ਨਹੀਂ ਵਧੀਆ ਨਿਕਲਦਾ ਗਾ। ਲੈ ਇਹ ਵਾਲ ਹੁਣ ਗਾਲਾਂ ਪਵਾਊਗਾ। ਅੱਜ ਮੰਮੀ ਦੀਆਂ ਗਾਲਾਂ ਤੋਂ ਤਾਂ ਨਹੀਂ ਤੂੰ ਬਚ ਸਕਦੀ। ਪਹਿਲਾਂ ਤਾਂ ਤੜਕੇ ਗਾਲਾਂ ਪਈਆਂ, ਹੁਣ ਫੇਰ ਗਾਲਾਂ ਲੈ।
ਨਾ ਇੱਥੇ ਬੈਠਾ ਹੈ, ਚੌਧਰੀ ਬਣਿਆ, ਮੰਡੀ 'ਚ ਵਗ ਜਾਂਦਾ, ਝੋਨੇ ਦਾ ਪਤਾ ਕਰ ਲੈਂਦਾ।
ਉਹ ਤੇਰੇ ਭਾ ਦਾ ਮੈਂ ਪਤਾ ਨਹੀਂ ਕਰਦਾ, ਸਭ ਕੁਝ ਠੀਕ ਠਾਕ ਹੈ, ਐਵੇਂ ਨਾ ਚਿੰਤਾ ਕਰੀ ਜਾਇਆ ਕਰ ਤੂੰ।
ਆਹੋ ਹੈਗਾ ਠੀਕ ਠਾਕ। ਭਲਾ ਉਹਨੂੰ ਵੱਡੇ ਮੁੰਡੇ ਨੂੰ ਤਾਂ ਨਹੀਂ ਟਾਈਮ ਮਿਲਦਾ, ਉਹ ਤਾਂ ਡਿਊਟੀ ਤੇ ਜਾਂਦਾ, ਉਹ ਛੋਟਾ ਫਿਰਦਾ ਮਲੰਗ ਭੌਂਕਦਾ।
ਅੱਛਾ, ਉਹ ਛੋਟਾ ਮਲੰਗ ਹੈ, ਉਹ ਤੂੰ ਉਹਨੂੰ ਮਲੰਗ ਨਾ ਕਹਿ, ਤੂੰ ਦੇਖਦੀ ਜਾ, ਉਹਨੂੰ ਨੌਕਰੀ ਮਿਲਣ ਵਾਲੀ ਹੈ, ਐਵੇਂ ਨਾ ਬੁੜਬੁੜ ਕਰੀ ਜਾਇਆ ਕਰ।
ਆਹੋ ਹੈਗੀ ਹੈ ਨੌਕਰੀ ਮਿਲਣ ਵਾਲੀ।
ਆਹੋ।
ਹਾਂ
ਆਹੋ, ਰਹੀ ਗੱਲ ਖੇਤੀ ਵਾਲੇ ਕੰਮ ਦੀ, ਅਬਲੀ ਤਾਂ ਮੈਂ ਹੀ ਬਥੇਰਾ ਕੰਮ ਕਰ ਲੂੰ, ਨਹੀਂ ਕੋਈ ਬੰਦਾ ਰੱਖ ਲਾਂਗੇ ਆਪਾਂ।
ਆਹੋ ਇਹੀ ਤਾਂ ਭਾਲਦਾ ਹੈ, ਉਹਨੂੰ ਵਿਹਲੇ ਨੂੰ ਰੋਟੀਆਂ ਖਵਾਈ ਜਾਈ।
ਓਏ ਬੇਲਾ ਨਹੀਂ ਰਹਿੰਦਾ, ਉਹ ਵੀ ਵਿੱਚੇ ਵਿੱਚ ਬਹੁਤ ਭੱਜਿਆ ਫਿਰਦਾ ਹੈ, ਨਾਲੇ ਕਿੱਦਾਂ ਦਾ ਕੰਮ ਕਰਦਾ ਹੀ ਆ ਉਹ। ਜੇ ਹੁਣ ਉਹਨੂੰ ਨੌਕਰੀ ਮਿਲ ਜਾਂਦੀ ਹੈ, ਤੈਨੂੰ ਕੀ ਤਕਲੀਫ ਹੈ?
ਬਹਿ ਜਾ ਬਹਿ ਜਾ, ਮੈਨੂੰ ਸਾਰੀ ਤਕਲੀਫ ਹੈ।
ਆਹੋ,
ਕੁੜੇ ਲਿਆ ਦੇ ਰੋਟੀ ਤੇ ਦੋ ਵਜੇ ਫ- ਫੜਾਵੇਂਗੀ।
ਆ ਗਈ ਮੰਮੀ, ਆ ਗਈ।
ਹਾਂ।
ਕਿਸੇ ਨੂੰ ਤਾਂ ਸਿੱਧੇ ਮੂੰਹ ਬੋਲ ਪਿਆ ਕਰ, ਮੈਨੂੰ ਤਾਂ ਕੁਤਰ ਕੁਤਰ ਕਰਦੀ ਨਹੀਂ, ਉਹਨੂੰ ਤਾਂ ਵੀਰ ਭਾਈ ਕਹਿ ਕੇ ਬੋਲ ਮਾਰ ਲੈ। ਆ
ਅੱਛਾ, ਉਹਨੂੰ ਮੈਂ ਜੀ ਜੀ ਕਹਾਂ ਹੈ, ਤੇਰੇ ਆਖੇ ਗੱਲਾਂ ਦੇਖ ਕਰਦਾ ਹੈ। ਬ-
ਹਲੋ ਬਾਪੂ ਜੀ।
ਲਿਆ ਪੁੱਤ,
ਹਲੋ।
ਇਹ ਤਾਂ ਤੂੰ ਸ਼ੁਕਰ ਕਰ ਵੀ ਤੇਰੀ ਨੂੰਹ ਕਿੰਨੀਆਂ ਸਿਆਣੀਆਂ ਨੇ ਨੂੰਹਾਂ ਦੋਨੇ।
ਬਾਪੂ ਜੀ, ਲੱਸੀ ਲਓਗੇ ਕਿ ਪਾਣੀ?
ਉਹ ਕੁਛ ਮਰਜ਼ੀ ਲਿਆ ਦੇ ਪੁੱਤਰਾ, ਮੈਨੂੰ ਤਾਂ ਇਹ ਤਾਂ ਤੇਰੀ ਮਾਂ ਨੂੰ ਪੁੱਛ ਲੈ।
ਕੀ ਪਾ ਰੱਖਿਆ ਇਹਨੇ? ਨੀ ਮਨਿੰਦਰ,
ਹਾਂਜੀ ਮੰਮੀ।
ਉਰੇ ਆ, ਦੇਖੀ, ਲੈ ਦੇਖ ਦੇਖ,
ਇਹ ਕੀ ਹੈ ਇਹ?
ਆ ਤੈਨੂੰ ਦੀਦਾ ਨੀ ਬਾਲ ਐਡਾ ਵੱਡਾ, ਅੱਖਾਂ ਫੁੱਟੀਆਂ ਤੇਰੀਆਂ।
ਲੈ ਉਹਨੂੰ ਕਹੀ ਜਾਂਦੇ ਅੱਖਾਂ ਫੁੱਟੀਆਂ, ਉਹ ਬਾਲੀ ਐ, ਪਹਾੜ ਤਾਂ ਨਹੀਂ ਡਿੱਗ ਪਿਆ ਦਾਲ ਚ, ਇਹਨੂੰ ਚੱਕ ਕੇ ਤੂੰ ਪਰੇ ਕਰ ਦੇ, ਕਿੱਡੀ ਕੁ ਗੱਲ ਐ।
ਹਾਂ। ਅੱਛਾ ਪਰੇ ਕਰ ਦੇ ਹੈ। ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਹੁਣ ਆਹ ਗੰਦ ਫੂਸ ਖਵਾਵੇਂਗੀ ਸਾਨੂੰ?
ਮੰਮੀ ਸੱਚੀ ਮੈਂ ਤਾਂ ਧਿਆਨ ਨਾਲ ਹੀ ਬਣਾਈ ਸੀ ਸਬਜ਼ੀ, ਮੈਨੂੰ ਨਹੀਂ ਪਤਾ ਲੱਗਿਆ ਕਿਵੇਂ ਵਾਲ ਵਗ ਗਿਆ ਇਹਦੇ ਚ।
ਤੈਨੂੰ ਵੀਹ ਵਾਰ ਕਿਹਾ ਵੀ ਆ ਝਾਟਾ ਬੰਨ ਲਿਆ ਕਰ, ਸਿਰ ਤੇ ਚੁੰਨੀ ਲੈ ਕੇ ਬਣਾਇਆ ਕਰ।
ਨਾ ਹੁਣ ਤਾਂ ਕਹਤਾ ਹੈ ਇਹਨੇ, ਇਹ ਤਾਂ ਕਿਸੇ ਪਾਸੇ ਹੋਰ ਪੈ ਗਿਆ ਹੂੰ। ਤੂੰ ਕਿਉਂ ਐਵੇਂ ਬੁੜਬੁੜ ਕਰਦੀ ਹੁੰਦੀ ਆ? ਕੋਈ ਬਾਹਲੀ ਵੱਡੀ ਗੱਲ ਨਹੀਂ।
ਤੂੰ ਬਹਿ ਜਾ ਬਹਿ ਜਾ ਟਿੱਕੇ ਫੜ, ਮੈਂ ਨਹੀਂ ਖਾਂਦੀ, ਮੈਨੂੰ ਹੋਰ ਬਣਾ ਕੇ ਲਿਆ ਕੇ ਦੇ।
ਹੱਦ ਹੋ ਗਈ ਓਏ, ਓਏ ਇਹਨੂੰ ਰੋਟੀ ਨੂੰ ਕੀ ਹੋ ਗਿਆ ਹੁਣ ਐਡੀ ਛੇਤੀ? ਕੋਈ ਖਾਸ ਗੱਲ ਨਹੀਂ, ਬਾਕੀ ਤੇਰੀ ਮਰਜ਼ੀ ਐ, ਮੈਂ ਤਾਂ ਇਹੀ ਖਾਊਂਗਾ, ਮੈਨੂੰ ਤਾਂ ਕੋਈ ਉਹ ਨਹੀਂ ਲੱਗਦਾ।
ਆਹੋ ਤੈਨੂੰ ਇਹ ਰੇਤਾ ਪਾ ਕੇ ਦੇ ਦਿੰਦੀ, ਉਹ ਵੀ ਖਾ ਲੈ।
ਆਹੋ।
ਮਾਸੀ ਜੀ, ਮੈਂ ਵੀ ਰੋਟੀ ਨਹੀਂ ਖਾਂਦੀ ਤੁਹਾਡੇ ਘਰ ਦੀ।
ਅੱਜ ਤਾਂ ਬਾਲ ਆਇਆ, ਪਤਾ ਨਹੀਂ ਕੱਲ ਨੂੰ ਕੀ ਕੁਛ ਆ ਜਾਊਗਾ। ਆਹ ਜਿਵੇਂ ਮੱਖੀਆਂ ਚੱਲੀ ਜਾਂਦੀਆਂ ਤੁਹਾਡੇ ਘਰ 'ਚ, ਮੈਨੂੰ ਤਾਂ ਲੱਗਦਾ ਇੱਕ ਦੋ ਮੱਖੀਆਂ ਵੀ ਪਾਉਂਦੀ ਹੋਊਗੀ।
ਉਹ ਭਾਈ, ਉਹ ਪਹਿਲਾਂ ਤਾਂ ਇਹੀ ਨਹੀਂ ਸੀ ਦਬਾਲ, ਬਾਕੀ ਇਹ ਖਾਣੇ ਪੀਣੇ ਦੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਰੱਬ ਦਾ ਨਾਮ ਲੈ ਕੇ ਛਕ ਲੈਣਾ ਚਾਹੀਦਾ ਬੰਦੇ ਨੂੰ।
ਹੂੰ
ਨਹੀਂ ਨਹੀਂ ਭੈਣੇ, ਵੀ ਮੈਂ ਕਰਦੀ ਆ ਸਬਜ਼ੀ, ਮੰਮੀ ਹੋਰ ਪਾ ਲੈਣੀ ਹੈ ਡੋਲ ਕੇ।
ਮੈਨੂੰ ਹੋਰ ਬਣਾ ਕੇ ਦੇ ਦੇ, ਹੱਦ ਹੋ ਗਈ, ਸਾਰੀ ਸਬਜ਼ੀ 'ਚ ਹੀ ਬਾਹਰ ਰਿੱਝਿਆ ਹੋਊਗਾ।
ਉਹ ਨਹੀਂ ਨਹੀਂ ਮੰਮੀ, ਇਹ ਹੁਣੀ ਪੈ ਗਿਆ ਹੋਊਗਾ ਸਬਜ਼ੀ ਚ ਬਾਲ, ਮੈਂ ਕੋਈ ਗੱਲ ਨਹੀਂ ਹੋਰ ਬਣਾ ਦੇਣੀ ਆ।
ਲੈ ਦੱਸ, ਹੋਰ ਬਣਾਉਣ ਨੂੰ ਕੀ ਹੈ ਭਾਈ, ਇਹੀ ਖਾ ਲੈਂਦੇ ਮੈਂ ਤਾਂ ਕਹਿੰਦਾ।
ਲੈ।
ਬਾਕੀ ਸਿਰੇ ਇਹ ਤੋਂ ਬਣਵਾ ਲਾ ਫਿਰ ਕਹਿ ਕੇ।
ਕੀ ਹੋ ਗਿਆ ਮੰਮੀ?
ਆਹੋ।
ਅੱਛਾ, ਤੂੰ ਇਹ ਤੇ ਲੱਗੀ ਜਾਇਆ ਕਰ, ਬਹਿ ਜਾ ਚੁੱਪ ਕਰਕੇ।
ਨਹੀਂ, ਜੇ ਇਹਦੀ ਘ- ਬਣਾਈ ਸਬਜ਼ੀ ਨਹੀਂ ਫਿੱਟ ਤੇ ਇਹ ਤੋਂ ਬਣਵਾ ਲਾ, ਹੁਣ ਇਹਨੇ ਤਾਂ ਬਣਾਤੀ ਆਪਦਾ ਜ਼ੋਰ ਤਾਣ ਲਾ ਕੇ।
ਹੋਣਾ ਕੀ ਸੀ, ਐਡਾ ਵੱਡਾ ਬਾਲ ਕੱਢਿਆ ਸਬਜ਼ੀ ਵਿੱਚੋਂ।
ਹਾਏ ਵਾਹ, ਤੂੰ ਧਿਆਨ ਨਾਲ ਨਹੀਂ ਕੋਈ ਕੰਮ ਕਰ ਸਕਦੀ ਹੁੰਦੀ?
ਨਹੀਂ ਦੀਦੀ, ਧਿਆਨ ਨਾਲ ਹੀ ਕੀਤਾ ਸੀ, ਮੈਨੂੰ ਨੀ ਜਦ ਹਵਾ ਹੁਵਾ ਨਾਲ ਉੱਡ ਕੇ ਪੈ ਗਿਆ ਹੋਊਗਾ।
ਹਾਂ,
ਅੱਛਾ, ਹੁਣ ਵਾਲ ਹਵਾ ਨਾਲ ਉੱਡਦੇ ਫਿਰਦੇ ਐ, ਸਿਰ ਹੀ ਦੇਖ ਰੱਖ ਕੇ ਬਣਾਉਂਦੀ ਹੋਈ।
ਨਹੀਂ ਤੂੰ ਹੀ ਆਵਾਜ਼ ਉੱਡੀ ਫਿਰਦੀ ਐ।
ਆਹੋ।
ਤੁਸੀਂ ਮੈਂ ਕਹਿੰਦਾ ਦੋਨੇ ਇੱਕ ਪਾਸੇ ਵਗ ਗਈਆਂ। ਉਹ ਭਾਈ ਬਾਲ ਹੀ ਹੈ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਤੁਸੀਂ ਐਵੇਂ ਕੋਈ ਉਹਦੇ ਗਲ ਪੈ ਗਈਆਂ, ਕਿਸੇ ਪਾਸੇ ਪੈ ਗਿਆ ਹੋਣਾ।
ਓਹੋ ਬਾਪੂ, ਵੱਡੀ ਗੱਲ ਕਿਉਂ ਨੀ ਗੀ? ਬੇਬੇ, ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ, ਇਹਦੇ ਲੱਛਣ ਕੰਮ ਵਾਲੇ ਹੈ ਨਹੀਂਗੇ, ਤੂੰ ਹੀ ਨਹੀਂ ਮੇਰੀ ਗੱਲ ਸੁਣਦੀਗੀ। ਕੋਈ ਕੰਮ ਕੁੰਮ ਵਾਲੀ ਰੱਖ ਲੈ।
ਆਹੋ, ਹੁਣ ਇਹ ਥਾਣੇਦਾਰ ਨਹੀਂ ਬਣ ਗਈ ਨਾ।
ਨਹੀਂ ਨਹੀਂ ਮੰਮੀ,
ਬਸ ਗੱਲ ਤਾਂ ਆ ਹੈ ਵਿੱਚੋਂ, ਖੁਦ ਖੁਦੀਆਂ ਤਾਂ ਤੁਸੀਂ ਇਹੀ ਕਰਦੇ ਹੋ ਵੀ ਇਹ- ਇਹਦੇ ਘਰ ਵਾਲਾ ਕਿਉਂ ਨੌਕਰੀ ਤੇ ਲੱਗਦਾ ਜਾਂਦਾ।
ਤੈਨੂੰ ਮੈਂ ਇੱਕ ਵਾਰ ਕਿਹਾ ਨਾ, ਜਿਆਦੇ ਮੇਰੇ ਤੇ ਚੌਧਰ ਨਾ ਚਲਾ ਤੂੰ।
ਚਲ ਕੋਈ ਗੱਲ ਨਹੀਂ ਮਾਂ, ਤੁਸੀਂ ਲੜੋ ਨਾ, ਮੈਂ ਹੋਰ ਬਣਾ ਲਿਆਉਣੀ ਆ ਸਬਜ਼ੀ, ਡੋਲ ਦੇਣੀ ਆ ਸਬਜ਼ੀ।
ਆਹੋ, ਜਾ ਬਣਾ ਦੇ ਹੋਰ।
ਹੋਰ ਬਣਾ ਕੇ ਲਿਆ ਦੇ ਮੰਮੀ ਨੂੰ।
ਆਹੋ ਭਾਈ, ਬਣਾ ਕੇ ਲਿਆ ਦੇ ਉਹਨੂੰ ਛੇਤੀ।
ਨਾ ਤੈਨੂੰ ਜਿਆਦੇ ਹਮਦਰਦੀ ਹੁੰਦੀ ਉਹਦੀ, ਜਿਆਦੇ ਉਹਨੂੰ ਮੇਰੇ ਸਿਰੇ ਕਰਦਾ ਵੀ ਹਾਂ ਠੀਕ ਹੈ, ਮੈਂ ਬੋਲਦਾ ਤੂੰ ਵੀ ਬੋਲ।
ਨਾ ਜੇ ਉਦੋਂ ਪਹਿਲਾਂ ਕਦੇ ਕੋਈ ਬਾਲ ਆਏ ਨਹੀਂ ਦਾਲ ਚ? ਕਿੰਨੇ ਵਾਰੀ ਰੋਟੀਆਂ ਚੋਂ ਫੜ ਫੜ ਕੱਢਿਆ, ਮੈਂ ਤਾਂ ਕਦੇ ਕਦੇ ਕਿਹਾ ਨਹੀਂ ਤੈਨੂੰ ਵੀ ਆਹ ਬਾਲ ਆ ਗਏ।
ਤੂੰ ਖਾ ਲਾ, ਤੂੰ ਖਾ ਲਾ, ਮੈਂ ਨਹੀਂ ਖਾਂਦੀ ਵਾਲਾਂ ਵਾਲੀ।
ਹਾਂ
ਹਾਂ, ਗੱਲਾਂ ਦੇਖ ਕਰਦਾ।
ਠੀਕ ਹੈ।
ਬਾਪੂ ਤਾਂ ਬਾਹਲੀ ਮਿਹਰ ਕਰਦਾ ਆ, ਦੇਖ ਲੈ ਹੁਣ ਮੈਂ ਕੀ ਕੰਮ ਨਹੀਂ ਕਰਦੀ ਘਰ ਦਾ? ਉਹ ਇੱਕ ਰੋਟੀ ਸਬਜ਼ੀ ਤਾਂ ਕਰਦੀ ਆ, ਹੋਰ ਕੀ ਕਰਦੀ ਆ?
ਉਹ ਭਾਈ ਭਾਈ ਮੈਂ ਤੈਨੂੰ ਵੀ ਮਾੜੀ ਨਹੀਂ ਕਹਿੰਦਾ, ਮੈਂ ਤਾਂ ਐਂ ਕਹਿੰਦਾ ਵੀ ਚੱਲ ਜੇ ਉਹਦੇ ਹੱਥ ਦੀ ਪਸੰਦ ਨਹੀਂ ਤਾਂ ਤੂੰ ਬਣਾ ਦਿਆ ਕਰ।
ਨਹੀਂ ਐਂ ਤਾਂ ਸੋਚ ਲੈ, ਉਹ ਕੁੜੀ ਆਈ ਐ, ਹੈ ਉਹਨੂੰ ਨੀ ਚੱਜ ਨਾਲ ਰੋਟੀ ਸਬਜ਼ੀ ਫੜਾਉਣੀ।
ਉਹ ਅਸਲ 'ਚ ਤੁਸੀਂ ਉਹੀ ਉਹਦੇ ਮਗਰ ਪੈ ਗਿਆ, ਤੁਹਾਨੂੰ ਹੋਰ ਦਿਸੀ ਜਾਂਦਾ ਕੁਛ।
ਮਾਸਟਰ ਜੀ,
ਆਹੋ, ਸਾਨੂੰ ਤਾਂ
ਹਾਂ
ਮਾਸੀ ਸਹੀ ਗੱਲ ਕਹਿ ਰਹੇ ਆ, ਮੈਨੂੰ ਵੀ ਰੋਟੀ ਪਾਣੀ ਚੱਜ ਨਾਲ ਨਹੀਂ ਪੁੱਛਦੀ। ਇਹ ਤਾਂ ਦੀਦੀ ਉਹ ਚੰਗੀ ਐ ਮੇਰੀ, ਜਿਹੜੀ ਰੋਟੀ ਪਾਣੀ ਮੈਨੂੰ ਟਾਈਮ ਸਿਰ ਫੜਾ ਦਿੰਦੇ ਨੇ, ਨਹੀਂ ਤਾਂ ਇੱਥੇ ਪੁੱਛਣ ਵਾਲਾ ਹੈ ਹੀ ਕੌਣ ਉਰੇ।
ਹਜੇ ਤੱਕ ਨਹੀਂ ਜਵਾਕੜੀ ਨੂੰ ਲੈ ਰੋਟੀ ਫੜਾਈ, ਅੱਜ ਇਹਦੇ ਸਾਰੇ ਛੱਡੀ ਸੀਗੀ ਵੀ ਰੋਟੀ ਫੜਾ ਦੂਗੀ।
ਦੀਦੀ, ਮੈਂ ਨਹੀਂ ਰੋਟੀ ਖਾਂਦੀ, ਸਬਜ਼ੀ 'ਚ ਬਾਲ ਆ ਗਿਆ, ਹੋਰ ਪਤਾ ਨਹੀਂ ਕੀ ਕੁਛ ਪਾ ਦੂਗੀ।
ਕੋਈ ਨਾ, ਤੂੰ ਸੋਚ ਨਾ ਕਰ, ਮੈਂ ਤੈਨੂੰ ਹੋਰ ਸਬਜ਼ੀ ਬਣਾ ਦੂੰਗੀ।
ਸਬਜ਼ੀ ਕੋਈ ਇਹਨੂੰ ਹੋਰ ਕੁਛ ਬਣਾ ਦੇ ਜਿਹੜਾ ਕੁਛ ਇਹਨੇ ਖਾਣਾ ਹੈ।
ਤੂੰ ਦੱਸ ਕੀ ਬਣਾ ਕੇ ਦੇਵਾਂ, ਉਹੀ ਬਣਾ ਦੂੰਗੀ।
ਹੂੰ
ਕੁਛ ਮਰਜ਼ੀ ਬਣਾ ਦੋ, ਪਰ ਮੈਂ ਰੋਟੀ ਨਹੀਂ ਖਾਂਦੀ।
ਚੱਲ ਕੋਈ ਨਾ, ਮੈਂ ਬਣਾ ਦਿੰਦੀ ਆ, ਇਹਦੇ ਤਾਂ ਲੱਛਣ ਹੀ ਨਹੀਂ ਕੰਮ ਵਾਲੇ।
ਕਮਾਲ ਹੋ ਗਈ ਤੁਹਾਡੇ ਵਾਲੀ ਜਮੀ, ਹੱਦ ਹੋ ਗਈ ਓਏ, ਘਰੋਂ ਕੱਢਣੀ ਕਰ ਰੱਖੀ ਆ ਉਹ।
ਤੂੰ ਨਾ ਨਿਕਲ ਜੀ ਕਿਤੇ ਨਾਲ ਇਹਦੇ, ਘਰੋਂ ਕੱਢਣੀ ਕਰ ਰੱਖੀ ਆ, ਗੱਲਾਂ ਦੇਖ ਕਰਦਾ। ਤੈਨੂੰ ਮੈਂ ਵੀਹ ਵਾਰ ਕਿਹਾ ਵੀ ਜਿਆਦੇ ਚੌਧਰ ਜੀ ਨਾ ਕਰਿਆ ਕਰ ਮੇਰੇ ਕੋਲੇ ਬਹਿ ਕੇ।
ਉਹ ਮੈਂ ਤਾਂ ਤੇਥੋਂ ਵੀ ਡਰਦਾ ਰਹਿਣਾ, ਮੈਂ ਤਾਂ ਆਣ ਅਣਸਰਦੇ ਨੂੰ ਬੋਲਦਾ ਜਦੋਂ ਜਮਾ ਨਹੀਂ ਸਰਦਾ।
ਡਰਦਾ ਨਹੀਂ ਤੂੰ, ਹੁਸ਼ਿਆਰੀਆਂ ਕਰਦਾ।
ਨਾ ਜੇ ਨੌਕਰੀ ਮਿਲ ਜਾਂਦੀ ਹੈ ਮੁੰਡੇ ਨੂੰ, ਤੈਨੂੰ ਕੀ ਤਕਲੀਫ ਹੁੰਦੀ ਹੈ? ਮੈਨੂੰ ਲੋਕ ਕਹਿਣਗੇ ਵੀ ਆਪਦੇ ਪੁੱਤ ਦਾ ਤਾਂ ਜ਼ਿਆਦਾ ਕਰਦਾ ਸੀ, ਇਹਦਾ ਨਹੀਂ ਕਰਦਾ, ਪਰ ਮੇਰੇ ਆਪਦੇ ਪੁੱਤ ਤੋਂ ਵੀ ਵੱਧ ਪਿਆਰਾ ਹੈ ਮੈਨੂੰ। ਮੈਂ ਤਾਂ ਪੂਰਾ ਚੌੜਾ ਹੋ ਹੋ ਤੁਰੂ ਜਦੋਂ ਨੌਕਰੀ ਮਿਲ ਗਈ ਮੇਰੇ ਮੁੰਡੇ ਨੂੰ।
ਆਹੋ ਬਹਿ ਜਾ ਚੁੱਪ ਕਰਕੇ, ਫਿਰ ਉਹ ਚੌੜਾ ਹੋ ਕੇ ਮਿਲੂ ਉਹਨੂੰ ਨੌਕਰੀ, ਉਹਦੇ ਲੱਛਣ ਹੈਗੇ ਨੌਕਰੀਆਂ ਵਾਲੇ।
ਆਹੋ, ਕੋਈ ਨਹੀਂ, ਦੇਖਦੀ ਜਾ, ਦੇਖੇਂਗੇ ਤੇਰੇ ਮੂਹਰੇ ਆਉਣਗੇ।
ਹੋਰ ਮੇਰੇ ਮੂਹਰੇ ਆਉਣਗੇ, ਤੇਰੇ ਮੂਹਰੇ ਆਉਣਗੀਆਂ ਜਿਹੜਾ ਤੂੰ ਇਹੋ ਜਿਹਾ ਕਰਦਾ। ਬੈਠ ਤਾਂ ਦੇਖ, ਦਸ ਮਿੰਟ ਬਹਿ ਕੇ ਬੈਠਣ ਨਹੀਂ ਦਿੰਦਾ।
ਹੂੰ, ਹੱਦ ਹੋ ਗਈ, ਕਿੰਨੀ ਸਵਾਦ ਸਬਜ਼ੀ ਬਣਾਈ ਹੈ, ਕਿੰਨੀ ਵਧੀਆ ਰੋਟੀ ਹੈ, ਫੇਰ ਵੀ ਨੱਕ ਥੱਲੇ ਨਹੀਂ ਆਈ ਲੈ।
ਪਤਾ ਨਹੀਂ ਕਦੋਂ ਲਿਆਊਗੀ ਸਬਜ਼ੀ ਬਣਾ ਕੇ। ਬਣਾਈ ਨਹੀਂ ਉਹਨੇ ਸਬਜ਼ੀ ਹਜੇ।
ਕਿੱਥੇ ਮੰਮੀ, ਹਜੇ ਲੱਗੇ ਪਈ ਐ। ਕਿਹੜੇ ਵੇਲੇ ਹੋ ਗਏ ਇਹਨੂੰ ਸਬਜ਼ੀ ਬਣਾਉਂਦੀ ਨੂੰ?
ਦੱਸ,
ਸਬਜ਼ੀ ਭੋਰਾ ਸਬਜ਼ੀ ਸੀ ਲੈ, ਉਹੀ ਨਹੀਂ ਬਣੀ ਤੇਰੇ ਵਾਸਤੇ।
ਆਪ ਤਾਂ ਡੱਫ ਲਈਆਂ, ਮੈਨੂੰ ਭੁੱਖ ਲੱਗੀ ਪਈ ਐ।
ਹੂੰ ਤੈਨੂੰ ਪਤਾ ਤਾਂ ਹੈਗਾ ਹੁਣ ਇਹ ਹੈਗੇ ਇਹਦੇ ਢੰਗ ਸਬਜ਼ੀ ਬਣਾਉਣ ਵਾਲੇ। ਹੁਣ ਤਾਂ ਇਹ ਟਾਲ ਮਟੋਲੇ ਕਰਦੀ ਫਿਰਦੀ ਐ, ਹੈ ਨਹੀਂ ਇਹਦੇ ਲੱਛਣ ਰਹਿਣ ਵਾਲੇ।
ਮੈਨੂੰ ਪਤਾ ਹੀ ਐ ਕਿਵੇਂ ਕਰਦੀ ਐ ਚਤਰਾਈਆਂ ਲਾਡੀ ਦੇ ਸਿਰ ਤੇ ਵੀ ਲਾਡੀ ਨੌਕਰੀ ਲੱਗ ਗਿਆ।
ਹੂੰ ਲੈ ਨੌਕਰੀ ਲੱਗ ਗਿਆ। ਇਹਨੂੰ ਤਾਂ ਹੁਣ ਐ ਐ ਵੀ ਲਾਡੀ ਨੌਕਰੀ ਲੱਗ ਗਿਆ, ਮੈਂ ਤਾਂ ਮਹਾਰਾਣੀ ਬਣ ਗਈ।
ਕੋਈ ਗੱਲ ਨਹੀਂ, ਕੰਮ ਤਾਂ ਘਰ ਦਾ ਸਾਰਾ ਕਰਾਉਂਗੀ, ਬਣ ਗਈ ਮਹਾਰਾਣੀ ਇਹ।
ਹੁਣ ਨੀ ਇਹ ਮੰਮੀ ਕਰਦੀ।
ਹਾਂ,
ਤੂੰ ਇਹ ਦੇਖ ਲੈ, ਜੇ ਕਿਤੇ ਲਾਡੀ ਨੂੰ ਨੌਕਰੀ ਮਿਲ ਗਈ, ਇਹਨੇ ਤਾਂ ਨਹੀਂ ਆਪਾਂ ਨੂੰ ਰੋਟੀਆਂ ਖਵਾਉਣੀਆਂ। ਇਹ ਨਹੀਂ ਆਪਾਂ ਨੂੰ ਮਾਲ ਪੂੜੇ ਲਾ ਕੇ ਦਿੰਦੀ, ਜੇ ਤੇਰੇ ਮਨ 'ਚ ਹੋਵੇ।
ਇਹ ਡੰਡਾ ਲਹਾਊਗਾ ਰੋਟੀਆਂ, ਕਿਵੇਂ ਨਹੀਂ ਲਾ ਕੇ ਦਿੰਦੀ?
ਮੰਮੀ ਤੈਨੂੰ ਨਹੀਂ ਪਤਾ, ਭਾਵੇਂ ਕਿੰਨਾ ਹੀ ਕਰ ਲੈ, ਇਹ ਦੇਖ ਲਈ ਇਹਦੇ ਚਲਿੱਤਰ ਜੇ ਲੋਟ ਨਹੀਂ ਲੱਗਦੇ। ਮੈਂ ਤੈਨੂੰ ਇੱਕ ਗੱਲ ਕਹਾਂ,
ਨਹੀਂ। ਹਾਂ ਪ੍ਰੀਤ ਦੱਸ।
ਜੇ ਆਪਾਂ ਲਾਡੀ ਨੂੰ ਦੇਖ ਨੌਕਰੀ ਮਿਲ ਗਈ ਤੇ ਇਹ ਤਾਂ ਤੈਨੂੰ ਪਤਾ ਕੰਮ ਕਰਿਆ ਨਹੀਂ ਕਰਨਾ ਇਹਨੇ ਤਾਂ, ਬਾਕੀ ਉਹਦੇ ਵੱਲ ਦਾ ਰਹਿੰਦਾ ਥੋੜਾ ਜਿਹਾ ਲਾਡੀ।
ਹਾਂ ਹਾਂ, ਇਹ ਤਾਂ ਮੈਨੂੰ ਪਤਾ ਹੀ ਹੈ।
ਤੂੰ ਲਾਡੀ ਨਾਲ ਥੋੜਾ ਜਿਹਾ ਪਿਆਰ ਨਾਲ ਰਿਹਾ ਕਰ, ਤੇ ਇਹਦੇ ਨਾਲ ਆਪਾਂ ਇਹਨੂੰ ਪੂਰਾ ਤੰਗ ਕਰ ਕਰਕੇ, ਵੈਸੇ ਗੱਲ ਕਹਿਣੀ ਤਾਂ ਨਹੀਂ ਬਣਦੀ ਗੀ, ਪਰ ਇੱਕ ਗੱਲ ਕਹਿਣੀ ਆ, ਤੈਨੂੰ ਵੀ ਪਤਾ ਹੁਣ ਬੁਲਬੁਲ ਦਾ ਵਿਚਾਰੀ ਦਾ ਵੀ ਉਹਦਾ ਵੀ ਤਲਾਕ ਹੋ ਗਿਆ ਹਨਾ,
ਹਾਂ ਹਾਂ, ਉਹਦਾ ਤਾਂ ਹੋ ਗਿਆ, ਮਾੜੀ ਗੱਲ ਹੋਈ। ਚੱਲ ਮੈਂ ਤਾਂ ਕਹਿੰਦੀ ਆ ਵੀ ਚੱਲ ਕਿਤੇ।
ਤੇ ਉਹ ਤਾਂ ਚੱਲ ਹੋ ਗਈ ਹਵਾ ਗਈ, ਤੈਨੂੰ ਪਤਾ ਸਾਡਾ ਦੋਨਾਂ ਭੈਣਾਂ ਦਾ ਪਿਆਰ ਕਿੰਨਾ।
ਹਾਂ ਹਾਂ,
ਮੈਂ ਤੈਨੂੰ ਐਂ ਕਹਿੰਦੀ ਆ, ਜੇ ਇਹਨਾਂ ਦਾ ਕਿਤੇ ਨਿਬੜ ਨਬੜਾ ਹੋ ਜੇ ਲਾਡੀ ਦਾ ਤੇ ਮਨਿੰਦਰ ਦਾ, ਕਿਉਂ ਨਾ ਆਪਾਂ ਬੁਲਬੁਲ ਨੂੰ ਲੈ ਆਈਏ। ਤੇ
ਤੂੰ ਗੱਲ ਕਹੇ ਜੀ ਕਰਦੀ ਐ ਨਾ, ਇਹਦਾ ਨਿਬੜਨ ਦਾ ਕਿਵੇਂ ਹੋਊਗਾ ਭਲਾ ਦੱਸ? ਇਹ ਤਾਂ ਉਹਦੇ ਸਾਹਾਂ 'ਚ ਸਾਹ ਲੈਂਦੀ ਐ, ਉਹ ਸਾਹਾਂ 'ਚ ਸਾਹ ਲੈਂਦਾ।
ਉਹ ਸਾਰਾ ਕੁਝ ਹੋ ਜਾਂਦਾ ਹੁੰਦਾ ਜੇ ਆਪਾਂ ਦੋਨੇ ਰਲ ਕੇ ਚੱਲਾਂਗੇ ਨਾ, ਜੇ ਇੱਕ ਹੋ ਜਾਈਏ ਆਪਾਂ ਦੋਨੇ ਤਾਂ ਸਾਰਾ ਕੁਝ ਬਣ ਜੂਗਾ। ਤੈਨੂੰ ਨਹੀਂ ਪਤਾ ਗਾ, ਆਪਾਂ ਮਨਿੰਦਰ ਨੂੰ ਇੰਨਾ ਤੰਗ ਕਰਾਂਗੇ, ਤੇ ਦੇਖੀ ਤੂੰ।
ਨੀ ਪ੍ਰੀਤ, ਕਮਲੀਆਂ ਗੱਲਾਂ ਕਰਦੀਆਂ, ਆਪਾਂ ਪਹਿਲਾਂ ਥੋੜਾ ਤੰਗ ਕਰਦੇ ਆ ਇਹਨੂੰ ਹੈ। ਉਹ ਕਿਤੇ ਤੇਰਾ ਖਿਆਲ ਵੀ ਇਹਨੂੰ ਤਲਾਕ ਦੇ ਦੂਗਾ?
ਓਹੋ ਮੰਮੀ, ਤਲਾਕ ਕਿਉਂ ਨਾ ਦੇਊਗਾ? ਇਹ ਤਾਂ ਤੇਰੇ ਹੱਥ ਵੱਸ ਹੈ, ਤਲਾਕ ਤਾਂ ਮਿੰਟਾਂ 'ਚ ਦੇ ਦੂਗਾ। ਜੇ ਤੂੰ ਦੇਖ, ਲਾਡੀ ਨੂੰ ਤਾਂ ਮਾਂ ਦਾ ਪਿਆਰ ਚਾਹੀਦਾ ਹੈ। ਜੇ ਤੂੰ ਉਹਨੂੰ ਮਾਂ ਦਾ ਪਿਆਰ ਦੇਵੇਂਗੀ, ਜੇ ਉਹਦੇ ਨਾਲ ਬਣ ਕੇ ਰਹੇਂਗੀ ਤਾਂ ਸਾਰਾ ਕੁਝ ਹੀ ਬਣ ਜੂਗਾ। ਫਿਰ ਕਿਉਂ ਨਾ ਕਢਾ ਦਾਂਗੇ? ਪਹਿਲਾਂ ਵੀ ਤਾਂ ਮਨਿੰਦਰ ਨੂੰ ਕਢਾਈ ਹੈ ਇੱਕ ਵਾਰੀ, ਜੇ ਹੁਣ ਕਢਾਤਾ, ਹੁਣ ਮੈਂ ਵੜਨ ਨਹੀਂ ਦਿੰਦੀ ਗੀ।
ਨਹੀਂ ਹਾਂ ਪ੍ਰੀਤ, ਇਹ ਤਾਂ ਤੇਰੀ ਸਕੀਮ ਵਧੀਆ ਹੈ। ਮੈਂ ਦੇਖ ਪੜ੍ਹੀ ਲਿਖੀ ਹੈ ਬੁਲਬੁਲ, ਦੋਵੇਂ ਭੈਣਾਂ ਇਕੱਠੀਆਂ ਹੋ ਜਾਓਗੇ, ਪਰ ਨਿਕਲਣੀ ਮੁਸ਼ਕਲ ਹੈ ਨਾ ਇਹ।
ਹੂੰ ਹੋਰ ਮੰਮੀ, ਇਹ ਤਾਂ ਮੈਨੂੰ ਬਾਲੀ ਭੈੜੀ ਲੱਗਦੀ ਹੈਗੀ ਆ।
ਪਰ ਇੱਕ ਗੱਲ ਜਿਹੜੀ ਤੂੰ ਕਹੀ ਹੈ ਵੀ ਲਾਡੀ ਨੂੰ ਮਾਂ ਦਾ ਪਿਆਰ ਦੇ ਦੇ, ਇਹ ਵੀ ਤੇਰੀ ਸਕੀਮ ਠੀਕ ਹੈ। ਹੁਣ ਮੈਂ ਲਾਡੀ ਨੂੰ ਵਧੀਆ ਬੁਲਾ ਲਿਆ ਕਰੂੰਗੀ।
ਹੂੰ ਉਹੀ ਤਾਂ ਗੱਲ ਹੈ, ਤੈਨੂੰ ਤਾਂ ਹੀ ਤਾਂ ਕਿਹਾ, ਜੇ ਉਹਦੇ ਨਾਲ ਬਣਾ ਕੇ ਰੱਖੇਂਗੀ ਨਾ ਤਾਂ ਸਾਰਾ ਕੁਝ ਲੋਟ ਹੋ ਜਾਊਗਾ।
ਚਲ ਠੀਕ ਹੈ ਫਿਰ, ਤੇਰੀ ਸਕੀਮ ਨਾਲ ਹੀ ਚੱਲੂ। ਹੁਣ ਲਾਡੀ ਨੂੰ ਮੈਂ ਕੁਛ ਨਹੀਂ ਕਹਿੰਦੀ, ਠੀਕ ਹੈ?
ਹੂੰ ਹੂੰ
ਮੈਂ ਕਹਿੰਦੂ ਵਧੀਆ ਹੋਇਆ ਪੁੱਤ ਤੈਨੂੰ ਨੌਕਰੀ ਮਿਲ ਗਈ, ਤੂੰ ਵੀ ਕਾਲੇ ਦੇ ਬਰਾਬਰ ਦਾ ਹੋ ਗਿਆ। ਦੇਖ ਅੱਗੇ ਸਾਰਾ ਦਿਨ ਖੇਤਾਂ 'ਚ ਫਿਰਦਾ ਰਹਿੰਦਾ, ਪਸ਼ੂਆਂ ਨਾਲ ਮੱਥਾ ਮਾਰਦਾ, ਹੁਣ ਵਧੀਆ ਡਿਊਟੀ ਤੇ ਜਾਇਆ ਕਰੇਗਾ ਤੇ ਵਧੀਆ ਆਇਆ ਕਰੇਗਾ, ਤੇ ਇੱਥੇ ਆਪਾਂ ਲਾ ਲਾਂਗੇ ਕੋਈ ਬੰਦਾ।
ਹਾਂ ਹੂੰ ਵਧੀਆ ਆਇਆ ਕਰੇਗਾ ਬੰਦਾ।
ਠੀਕ ਹੈ, ਆਹ ਸਕੀਮ ਕਰਾਂਗੇ ਆਪਾਂ।
ਉਹੀ ਤਾਂ ਗੱਲ ਹੈ।
ਹਾਂ
ਨਾਲੇ ਜੇ ਹੁਣ ਵੇਖ ਲਾਡੀ ਨਾਲ ਤੂੰ ਬਣਾ ਕੇ ਰੱਖੇਂਗੀ ਤਾਂ ਦੇਖ ਤੂੰ ਜਦੋਂ ਲਾਡੀ ਘਰੇ ਆਉਂਦਾ ਹੈ, ਉਦੋਂ ਤੂੰ ਤੂੰ ਉਹਦੇ ਵੱਲ ਹੋ ਜਾ ਕਰ, ਰੋਟੀ ਪਾਣੀ ਜਿਵੇਂ ਫੜਾਉਣਾ ਹੈ, ਭੱਜ ਕੇ ਹਾਂ ਪੁੱਤ ਮੈਂ ਲਿਆਉਣੀ ਆ। ਮਨਿੰਦਰ ਨੂੰ ਤਾਂ ਲਵੇ ਹੀ ਨਾ ਆਉਣ ਦਿਆ ਕਰ, ਆਪੇ ਫਿਰ ਦੇਖੀ ਨਫ਼ਰਤ ਪੈਦਾ ਹੋ ਜੂ ਇਹਨਾਂ 'ਚ।
ਚਲ ਠੀਕ ਹੈ ਫਿਰ।
ਹੋਰ
ਹਾਂ ਨਾਲੇ ਤੈਨੂੰ ਪਤਾ ਹੈ, ਮਨਿੰਦਰ ਕਿਹੜਾ ਚੱਜ ਦੀ ਐ, ਪਹਿਲਾਂ ਨਹੀਂ ਦੇਖ ਕਾਇ ਚੋਰੀਆਂ ਕਰ ਲਈਆਂ ਆਪਣੀਆਂ।
ਹੂੰ ਓਹੋ ਮੰਮੀ, ਚੋਰਨੀ ਤਾਂ ਹੈਗੀ ਆ ਇਹ, ਨਾਲੇ ਇਹਨੇ ਕਿਹੜਾ ਕੁਛ ਦੇਖਿਆ ਘਰੇ? ਮਾਂ ਪਿਓ ਦੇ ਘਰੇ ਗਰੀਬੀ ਦੇਖੀ ਹੈਗੀ ਐ, ਤਾਂ ਹੀ ਤਾਂ ਭੁੱਖ ਦਿਖਾਉਂਦੀ ਰਹਿੰਦੀ ਐ, ਤਾਂ ਹੀ ਤਾਂ ਚੀਜ਼ਾਂ ਚੱਕ ਚੱਕ ਲੈ ਜਾਂਦੀ ਐ ਇੱਥੋਂ, ਉਹਨਾਂ ਦਾ ਭੋਗਾ ਭਰਦੀ ਰਹਿੰਦੀ ਐ ਸਾਰੀ ਦਿਹਾੜੀ। ਜਦੋਂ ਦੇਖ ਲਓ ਬੈਗ ਭਰ ਭਰ ਲੈ ਜਾਂਦੀ ਐ, ਤੈਨੂੰ ਨੀ ਪਤਾ ਲੱਗਦਾਗਾ? ਹੁਣ ਕੁਛ ਨਹੀਂ ਹੁੰਦਾਗਾ, ਤਾਂ ਹੀ ਤਾਂ ਮੈਂ ਕਹਿੰਨੀ ਆ ਬੁਲਬੁਲ ਨੂੰ ਲਿਆਈਏ ਆਪਾਂ, ਤਾਂ ਵਧੀਆ ਅਸੀਂ ਦੋਨੇ ਭੈਣਾਂ ਰਲ ਕੇ ਰਿਹਾ ਕਰਾਂਗੀਆਂ। ਨਾਲੇ ਲਾਡੀ ਦੀ ਜਿਹੜੀ ਤਨਖਾਹ ਆਇਆ ਕਰੂਗੀ ਉਹ ਆਪਣੀ ਹੋਇਆ ਕਰੂਗੀ, ਹਨਾ? ਤੇ ਜੇ ਕਿਤੇ ਮਨਿੰਦਰ ਇੱਥੇ ਰਹੀ ਤਾਂ ਮਨਿੰਦਰ ਦੇ ਹੱਥ 'ਚ ਹੀ ਰਹੂ, ਤੇ ਮੈਂ ਇਹ ਬਿਲਕੁਲ ਨਹੀਂ ਚਾਹੁੰਦੀ, ਆਪਣੇ ਹੱਥ 'ਚ ਰਹੇ ਇਹਦੇ ਪੈਸਾ ਧੇਲਾ, ਮੈਂ ਤਾਂ ਇਹੀ ਚਾਹੁੰਦੀ ਹਾਂ।
ਨਹੀਂ ਹਾਂ ਪ੍ਰੀਤ, ਸਕੀਮ ਤਾਂ ਤੂੰ ਵਧੀਆ ਲਾਉਣੀ ਐ, ਸੋਚਦੀ ਵੀ ਵਧੀਆ ਐ।
ਹੂੰ
ਮੈਂ ਵੀ ਆਈ ਚਾਹੁੰਦੀ ਐ ਵੀ ਕਿਤੇ ਕਾਲੇ ਦੇ ਉੱਤੋਂ ਦੀ ਨਾ ਹੋ ਜੇ ਇਹ। ਇਹਨੂੰ ਕਿਵੇਂ ਨਾ ਕਿਵੇਂ ਸਕੀਮ ਲਾ ਕੇ ਆਪਾਂ ਕੱਢੀਏ ਤੇ ਲਾਡੀ ਨੂੰ ਆਪਦੇ ਵੱਲ ਦਾ ਕਰੀਏ।
ਹੂੰ।
ਹੈ ਕੀ ਗੱਲ ਪੁੱਤ, ਕਿਉਂ ਤੂੰ ਰੋਈ ਜਾਂਦੀ ਹੈ ਪੁੱਤ? ਵਾਹ ਵੀ ਵਾਹ, ਐਵੇਂ ਰੋਈ ਜਾਂਦੀ ਹੈ, ਸੌਰੀ ਕਾਮਲੀ ਨਾ ਹੋਵੇ।
ਲੈ।
ਬਾਪੂ ਜੀ, ਸੱਚੀ ਮੇਰੀ ਗਲਤੀ ਨਹੀਂ ਸੀ, ਮੈਨੂੰ ਨਹੀਂ ਪਤਾ ਲੱਗਿਆ ਸਬਜ਼ੀ ਚ ਬਾਲ ਕਿੱਥੋਂ ਆ ਗਿਆ।
ਕੋਈ ਨਹੀਂ ਪੁੱਤ, ਕੋਈ ਨਹੀਂ ਕੋਈ ਨਹੀਂ ਪੁੱਤ, ਦੇਖ ਇਹ ਤੇਰੀ ਸੱਸ ਦਾ ਤਾਂ ਸੁਭਾਅ ਹੀ ਇਹੋ ਜਿਹਾ ਹੈ, ਤੂੰ ਗੁੱਸਾ ਨਾ ਕਰਿਆ ਕਰ, ਨਾਲੇ ਐਵੇਂ ਨਾ ਰੋ, ਚੁੱਪ ਕਰ ਜਾ ਮੇਰੇ ਕਹੇ ਤੋਂ। ਫਿਰ ਅੱਜ ਨੂੰ ਤਾਂ ਮੈਂ ਕਿਸੇ ਪਾਸੇ ਨਿਕਲ ਜਾਂਦਾ ਜੇ ਉਹਦੇ ਐਂ ਗੱਲਾਂ ਸੁਣ ਸੁਣ ਕੇ ਮੈਂ ਉਹ ਹੁੰਦਾ। ਕੋਈ ਨਹੀਂ, ਰੋਇਆ ਨਾ ਕਰ ਪੁੱਤ, ਮੈਂ ਹੈਗਾ ਨਾ ਤੇਰਾ ਪਿਓ ਤੇਰੇ ਨਾਲ, ਤੂੰ ਪਰਵਾਹ ਨਾ ਮੰਨ ਕਿਸੇ ਗੱਲ ਦੀ।
ਬਾਪੂ ਜੀ, ਤੁਸੀਂ ਤਾਂ ਸਾਡੇ ਨਾਲ ਹੀ ਹੋ, ਪਰ ਮਾਂ ਦੀ ਗੱਲ ਕਰਦੀ ਆ, ਕਿਸੇ ਗੱਲ ਤੇ ਵੀ ਨਹੀਂ ਸਾਡੇ ਨਾਲ ਖੁਸ਼ ਹੁੰਦੇ, ਨਾਲ ਮੈਂ ਸਾਰਾ ਦਿਨ ਉਹਦੇ ਮੂਹਰੇ ਮੂਹਰੇ ਕੰਮ ਕਰਦੀ ਆ।
ਹਾਂ, ਕੋਈ ਨੀ, ਉਹ ਕੋਈ ਨਹੀਂ ਪੁੱਤ, ਉਹ ਨਹੀਂ ਸਾਰੀ ਉਮਰ ਖੁਸ਼ ਹੁੰਦੀ, ਬਸ ਉਹਨੂੰ ਤਾਂ ਉਰ ਕਰਕੇ ਸਮਝ ਲਿਆ ਕਰ, ਕੁਛ ਨਹੀਂ ਹੁੰਦਾ। ਆ ਦੇਖ ਲੈ ਮੁੰਡੇ ਨੇ ਨੌਕਰੀ ਤੇ ਲੱਗ ਜਾਣਾ, ਬਸ ਸਾਰੀਆਂ ਖੁਸ਼ੀਆਂ ਆਪਣੀ ਝੋਲੀ ਚ ਆ ਜਾਣਗੀਆਂ। ਠੀਕ ਹੈ ਪੁੱਤ, ਮੈਂ ਤੇਰੇ ਨਾਲ ਖੜਾ ਨਾ, ਟੈਨਸ਼ਨ ਨਾ ਲੈ ਕਿਸੇ ਗੱਲ ਦੀ।
ਬਾਪੂ, ਉਹਨਾਂ ਕਰਕੇ ਤਾਂ ਚੁੱਪ ਰਹਿੰਦੀ ਆ ਵੀ ਚੱਲ ਉਹਨਾਂ ਜ਼ਿੰਦਗੀ 'ਚ ਮਸਾਂ ਤਾਂ ਕੋਈ ਖੁਸ਼ੀ ਆਈ ਆ ਹਨਾ, ਕਿਉਂ ਬੋਲ ਕੇ ਸਾਰਾ ਕੁਝ ਖਰਾਬ ਕਰਨਾ।
ਹਾਂ ਬਸ ਫਿਰ ਪੁੱਤ, ਇੱਕ ਅੱਧਾ ਤਾਂ ਘਰ ਚ ਹੁੰਦਾ ਹੀ ਐ, ਐਵੇਂ ਨਾ ਚਿੰਤਾ ਕਰਿਆ ਕਰ। ਤੇ ਹੁਣ ਇਹ ਤੋਂ ਬਾਅਦ ਰੋਣਾ ਨਹੀਂ, ਦੇਖ ਲੈ, ਠੀਕ ਹੈ?
ਠੀਕ ਹੈ ਬਾਪੂ ਜੀ।
ਹਾਂ
ਬਾਪੂ ਜੀ, ਤੁਹਾਨੂੰ ਚਾਹ ਬਣਾ ਕੇ ਦੇਵਾਂ?
ਕੋਈ ਨਹੀਂ, ਮੈਂ ਬਿੰਦ ਝੱਟ ਸੱਥ ਚ ਜਾਇਆ ਵਾਂ, ਫਿਰ ਆਉਂਗਾ ਮੈਂ।
ਠੀਕ ਠੀਕ ਹੈ ਬਾਪੂ ਜੀ।
ਠੀਕ ਹੈ, ਕਰ ਲੈ ਕੰਮ ਕਰਦਾ।
ਠੀਕ ਹੈ ਬਾਪੂ ਜੀ। ਲੈ ਦੇਖ ਲਾ, ਬਾਪੂ ਸਾਡਾ ਕਿੰਨਾ ਕਰਦਾ, ਕਿੰਨਾ ਸਾਨੂੰ ਮੋਹ ਕਰਦਾ, ਪਤਾ ਹੀ ਨਹੀਂ ਮਾਂ ਨੂੰ ਕੀ ਹੋਇਆ ਰਹਿੰਦਾ, ਸਾਨੂੰ ਜਮਾਂ ਹੀ ਨਹੀਂ ਪਿਆਰ ਕਰਦੀ ਦੋਹਾਂ ਨੂੰ, ਦੋਹਾਂ ਨੂੰ ਹੀ ਲੜਦੀ ਰਹਿੰਦੀ ਆ। ਨਾਲੇ ਲਾਡੀ ਸਾਰਾ ਦਿਨ ਕੰਮ ਕਰਦਾ, ਉਧਰੋਂ ਸਾਰਾ ਦਿਨ ਕੰਮ ਮੈਂ ਕਰਦੀ ਆ, ਪਤਾ ਹੀ ਨਹੀਂ ਮਾਂ ਨੂੰ ਹੋਰ ਕੀ ਚਾਹੀਦਾ।
ਇਹ ਵੀ ਨਹੀਂ ਆਇਆ ਦੋ ਦਿਨਾਂ ਦਾ ਮੇਰੇ ਕੋਲੇ, ਪੁੱਛਾਂ ਸੀ ਕੀ ਕਰਦਾ ਕੀ ਨਹੀਂ। ਕੁਲਦੀਪ ਓਏ,
ਉਹ ਕਿਵੇਂ ਆ?
ਗੇਟ ਕੋਲ ਹੀ ਖੜਾ ਸੀ ਓਏ। ਹੋਰ?
ਉਹ ਨਹੀਂ ਨਹੀਂ, ਇੱਧਰ ਸੀ ਮੈਂ ਬਾਥਰੂਮ 'ਚ।
ਹਾਂ ਅੱਛਾ ਠੀਕ ਆ।
ਹੋਰ?
ਮੈਂ ਤੈਨੂੰ ਐਂ ਕਹਿੰਦਾ ਸੀਗਾ, ਕੀ ਗੱਲ ਹੋ ਗਈ, ਗੁੱਸੇ ਆ ਮੇਰੇ ਨਾਲ ਕਿਸੇ ਗੱਲ ਤੋਂ?
ਹੂੰ। ਨਾ ਯਾਰ, ਕਿਉਂ?
ਦੋ ਦਿਨ ਹੋ ਗਏ ਨਾ ਤੂੰ ਫੋਨ ਚੱਕਿਆ ਮੇਰਾ, ਠੀਕ ਹੈ, ਤੇ ਨਾ ਤੂੰ ਉਧਰ ਆਇਆ ਘਰੇ ਯਾਰ।
ਹੂੰ। ਉਹ ਨਹੀਂ ਨਹੀਂ, ਫੋਨ ਜ਼ਿਆਦਾ ਪਤਾ ਹੀ ਨਹੀਂ ਲੱਗਦਾ, ਜਵਾਕ ਜੇ ਯਾਰ ਗੇਮ ਜੀ ਖੇਡੀ ਜਾਂਦੇ ਤੇ ਕੱਟ ਦਿੰਦੇ ਹੁੰਦੇ ਆ।
ਅੱਛਾ,
ਨਾਲੇ ਤੂੰ ਦੱਸ ਵੀ ਕੀ ਬਣਦਾ ਤੇਰਾ ਹੁਣ ਕਾਰ ਵਿਹਾਰ ਜਿਹੜਾ?
ਬਾਨਾ ਦਾ ਕੀ ਆ, ਬਸ ਡੀਕੀ ਨਾ ਯਾਰ।
ਹੂੰ।
ਅੱਜ ਅੱਠ ਦਿਨ ਹੋ ਗਏ ਹੈ, ਪੰਦਰਾਂ ਦਿਨ ਤੱਕ ਕਿਹਾ ਸੀ ਇਹਨੇ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆ ਜਾਊਗਾ ਆਫਰ ਲੈਟਰ। ਹੁਣ ਬਾਕੀ ਦੇਖਦੇ ਆ ਕੀ ਬਣਦਾ ਯਾਰ।
ਉਹ ਛੁੱਟੀਆਂ ਹੀ ਆ ਗਈਆਂ ਕੁਛ ਯਾਰ, ਉਹਨਾਂ ਕਰਕੇ ਵੀ ਹੋ ਜਾਂਦਾ ਸਿਸਟਮ।
ਹੋਰ ਹੁਣ ਮੈਂ ਤਾਂ ਆਪ ਆਏ ਆ, ਵਰਦੀ ਦਾ ਸਿਉਣੀ ਦੇ ਜਾਂਦੀ ਸੀਗੀ ਹੈ, ਹੁਣ ਮੌਕੇ ਤੇ ਦੇਖਦੇ ਆ ਕੀ ਬਣਦਾ ਕੀ ਨਹੀਂ।
ਹੂੰ। ਇਹ ਵਰਦੀ ਦੇ ਆਇਆ।
ਹੋਰ ਹੂੰ
ਨਾਲੇ ਇੱਕ ਗੱਲ ਹੋਰ ਆ, ਤੇ ਚੱਲ ਨਾਲੇ ਮੈਂ ਤੈਨੂੰ ਕੋਟ ਦਵਾ ਕੇ ਲਿਆਉਣਾ ਇੱਕ ਪੂਰੇ ਰੰਗ ਦਾ, ਤੇ ਮੂਹਰੇ ਠੰਡ ਜੀ ਆਉਂਦੀ ਆ ਕਿੱਧਰ, ਇੱਕ ਤਾਂ ਤੂੰ ਜਾਣਾ ਵਾਸਤੇ ਹੋਇਆ ਕਰੂ।
ਯਾਰ ਕੋਟ ਤਾਂ ਫਿਰ ਉਹ ਦੇਣਗੇ ਹੀ ਕਿ ਹਜੇ ਕਿ ਲੱਗਦੇ ਨੂੰ ਨਹੀਂ ਦਿੰਦੇ।
ਹਜੇ ਕਿੱਥੋਂ ਦੇਣਗੇ, ਤੂੰ ਆਪ ਦਾ ਤਾਂ ਰੱਖ ਕੋਲੇ। ਜੇ ਟ੍ਰੇਨਿੰਗ ਟਰੂਨਿੰਗ ਲੱਗ ਗਈ ਤੇਰੀ ਉੱਥੇ, ਨਾ ਦਿੱਤਾ ਤੈਨੂੰ ਰਹਿਣਾ ਪਊਗਾ ਉੱਥੇ ਪੰਜ ਚਾਰ ਮਹੀਨੇ, ਫੇਰ ਕੀ ਕਰੇਂਗਾ ਤੂੰ?
ਹਾਂ, ਪੈਸੇ ਪੁੱਛਾਂ ਫਿਰ ਬਾਪੂ ਤੋਂ ਮੈਂ?
ਨਾ ਨਾ, ਮੇਰੇ ਵੱਲੋਂ ਗਿਫਟ ਆ ਤੈਨੂੰ ਸਾਲਿਆ, ਜਾ ਯਾਰ।
ਲੈ।
ਲੈ ਮੈਨੂੰ ਪਤਾ ਕਿੰਨੀ ਖੁਸ਼ੀ ਆ।
ਉਹ ਖੁਸ਼ੀ ਤਾਂ ਹੈਗੀ ਆ। ਨਹੀਂ ਯਾਰ, ਐਵੇਂ ਕਾਹ ਤੋਂ, ਤੇਰੇ ਕੋਲੇ ਕਿਹੜਾ ਬਾਹਲੇ ਪੈਸੇ ਆ ਯਾਰ ਹੈ।
ਯਾਰ ਬਾਹਲੇ ਥੋੜੇ ਨਹੀਂ ਹੁੰਦੇ, ਜਿੱਥੇ ਯਾਰੀ ਦੋਸਤੀ ਹੋਵੇ ਨਾ ਉੱਥੇ ਮੇਰੇ ਸਾਲ ਦਾ ਅੱਧ ਚੋਂ ਅੱਧ ਵੀ ਦਿੱਤਾ ਜਾਂਦਾ ਹੁੰਦਾ, ਜਿੱਥੇ ਦਿਲੋਂ ਹੋਵੇ।
ਹਾਂ ਹਾਂ,
ਜਿੱਥੇ ਹੋਵੇ ਉੱਤੋਂ ਉੱਤੋਂ ਉੱਥੇ ਹੁੰਦੀਆਂ ਲੱਚਕ ਰਿਚੀਆਂ, ਜਿਹੜੇ ਬਾਹਲਾ ਬਰੋ ਬਰੋ ਕਰਦੇ ਉਹ ਯਾਰ ਨਹੀਂ ਹੁੰਦੇ, ਜਿਹੜਾ ਭਰਾ ਕਹੇ ਉਹ ਪੱਕਾ ਯਾਰ ਹੁੰਦਾ ਲਾਡੀ।
ਇਹਦਾ ਗੱਲ ਹੈਗੀ ਆ ਯਾਰ, ਇਹਦਾ ਗੱਲ ਜਿੰਨਾ ਤੂੰ ਮੇਰਾ ਸਾਥ ਦਿੱਤਾ ਯਾਰ, ਮੈਂ ਤੈਨੂੰ ਐ ਦੱਸਦਾ, ਇਹ ਤਾਂ ਮੈਂ ਖੁਰਨੀਆਂ ਦੇ ਵਿੱਚ ਹੱਥ ਮਾਰਦੇ ਰਹਿ ਜਾਂਦਾ ਜੇ ਤੂੰ ਮੈਨੂੰ ਉਹਦੇ ਨਾਂ ਦੱਸਦਾ ਖੇਤ ਗਏ ਨੂੰ ਹਨਾ, ਵੀ ਐਂ ਕਰਕੇ ਯਾਰ ਵੀ ਪੇਪਰ ਭਰ ਦੇ ਤੂੰ ਜਾ ਕੇ।
ਹੂੰ ਹੂੰ
ਪੇਪਰ ਭਰਿਆ ਜਾ ਕੇ, ਪੇਪਰ ਕਰਨ ਗਿਆ, ਤੂੰ ਮੇਰਾ ਸਾਥ ਦਿੱਤਾ ਜਾ ਕੇ, ਠੀਕ ਆ। ਉਹ ਕੀ ਹੁੰਦਾ ਜਿਹੜਾ ਰੋਲ ਨੰਬਰ ਜਾ, ਉਹ ਤੈਨੂੰ ਲਿਆ ਕੇ ਐਡਮਿਟ ਕਾਰਡ ਲਿਆ ਕੇ ਦਿੱਤਾ ਜਾ ਕੇ, ਠੀਕ ਆ।
ਹਾਂ, ਉਹ
ਉਹ ਸਾਰਾ ਕੁਝ ਤੇਰੇ ਕਰਕੇ ਹੋ ਗਿਆ।
ਚਲੋ ਤਾਂ ਕੋਈ ਨਹੀਂ, ਕਰਨ ਵਾਲਾ ਤਾਂ ਪ੍ਰਮਾਤਮਾ, ਉਹ ਕਹਿੰਦੇ ਹੁੰਦੇ ਆ ਪ੍ਰਮਾਤਮਾ ਸਹਾਰਾ ਬਣਾ ਕੇ ਭੇਜਦਾ ਹੁੰਦਾ ਕਿਸੇ ਨੂੰ।
ਹੂੰ
ਚਲ ਆਪਣਾ ਮੋਹ ਪਿਆਰ ਸੀ ਯਾਰ, ਤੂੰ ਮੇਰੇ ਨਾਲ ਵਿਗਾੜੀ ਨਹੀਂ ਕਦੇ।
ਬਸ।
ਹੁਣ ਤੁਹਾਡੇ ਵਾਲੇ ਮੂੰਹ ਨੂੰ ਮੈਂ ਕਿੱਥੋਂ ਉਹਨੂੰ ਲਿਆ ਕੇ ਦੇ ਦਿੰਦਾ ਰੋਲ ਨੰਬਰੂ ਯਾਰ ਹੈ।
ਹਾਂ ਹਾਂ ਬਸ ਜਿਹੜੀ ਗੱਲ ਬਣਦੀ ਆ, ਠੀਕ ਆ। ਬਾਕੀ ਬਾਤ ਠੀਕ ਆ, ਮੈਂ ਤਾਂ ਯਾਰ ਉੱਠਦਾ ਬੰਦਾ ਬਸ ਤੈਨੂੰ ਯਾਦ ਕਰਦਾ ਨਾ, ਮੈਂ ਕਿਹਾ ਵੀ ਉਹਨੇ ਮੇਰਾ ਸਾਥ ਦਿੱਤਾ ਵੀ ਉਹਦੇ ਕਰਕੇ ਇੱਥੇ ਤੱਕ ਪਹੁੰਚ ਗਏ।
ਹੂੰ
ਹੂੰ ਹਾਂ
ਉਹ ਬਾਕੀ ਇੱਕ ਗੱਲ ਹੋਰ ਵੀ ਆ ਲਾਡੀ, ਪਤਾ ਨਹੀਂ ਮੇਰੀ ਕਿਸਮਤ ਹੀ ਇਹੋ ਜਿਹੀ ਆ, ਮੈਂ ਨਾ ਪੰਜ ਸੱਤ ਬੰਦੇ ਨਾਲ ਹੋਰ ਵੀ ਗਿਆਗਾ, ਭਰਤੀ ਭੁਰਤੀ ਹੋਇਆ, ਜਦੋਂ ਸਾਰੇ ਭਰਤੀ ਹੋ ਗਏ ਉਹ ਵੀ ਕਹਿੰਦੇ ਆ, ਕਹਿੰਦੇ ਤੇਰਾ ਮੱਥੇ ਹੀ ਇਹ ਜਿਹਾ ਵਗ ਜਾਣਾ ਤਾਰ ਦਿੰਦਾ।
ਲੱਕ ਹੁੰਦਾ ਨਾ ਕਿਸੇ ਬੰਦੇ ਦਾ, ਲੱਕ ਹੁੰਦਾ, ਤੇਰਾ ਲੱਕ ਹੈਗਾ।
ਹੂੰ ਬਸ ਹਾਂ, ਮੇਰਾ ਆਪਦਾ ਹੈ ਨਹੀਂ, ਪਰ ਆਪਦਾ ਹੁਣ ਕਿਹੜਾ ਹੈਗਾ ਮੇਰੇ ਸਾਲ ਦਾ, ਆਪ ਲੱਗ ਜਾਂਦੇ ਨਹੀਂ ਤਾਂ ਚੱਲ ਕਰਾਂਗੇ।
ਕਿਉਂ ਲੱਕ ਕਿਉਂ ਨਹੀਂ ਹੈਗਾ? ਊਂ ਹੀ ਮਾਰਦਾ ਤੂੰ, ਤੇਰੇ ਇੰਨੇ ਇੰਨੇ ਵੱਡੇ ਵੱਡੇ ਬੰਦਿਆਂ ਨਾਲ ਲਿੰਕ ਆ ਯਾਰ, ਹਜੇ ਲੱਕ ਹੀ ਨਹੀਂ ਹੈਗਾ।
ਚਲੋ ਉਹ ਤਾਂ ਯਾਰ ਆਪਣੀ ਤਾਂ ਇੱਕ ਗੱਲ ਆ, ਤੂੰ ਲੱਗ ਗਿਆ ਮੈਂ ਲੱਗ ਗਿਆ, ਅੱਡ ਥੋੜੀ ਆਪਾਂ।
ਹਾਂ ਬਸ ਉਹੀ ਗੱਲ ਆ।
ਬਾਕੀ ਉਹ ਹਾਂ ਚੱਲ ਦੱਸ।
ਮੇਰੀ ਗੱਲ ਸੁਣ, ਮੈਂ ਤੈਨੂੰ ਆਏਗਾ ਨਾ ਵੀ ਹੁਣ ਤੂੰ ਮੇਰਾ ਇੰਨਾ ਸਾਥ ਦਿੱਤਾ, ਉਸ ਗੱਲ ਕਰਕੇ ਵੀ ਤੂੰ ਐ ਨਾ ਸਮਝੀ ਵੀ ਮੈਂ ਭਰਤੀ ਹੋ ਗਿਆ ਤੇ ਵੀ ਤੈਨੂੰ ਭੁੱਲ ਜਾਊਂਗਾ, ਜਿੱਥੇ ਮੇਰੀ ਲੋੜ ਹੋਈ ਉੱਥੇ ਖੜੂੰਗਾ ਨਾਲ ਆ ਕੇ।
ਹੂੰ ਹੂੰ ਉਹ ਤਾਂ ਯਾਰ ਹੱਕ ਵੀ ਬਣਦਾ ਤੇਰਾ। ਹੂੰ
ਹਾਂ ਉਹ ਚੀਜ਼ ਨਹੀਂ ਮੈਂ ਭੁੱਲਦਾ ਵੀ ਮੈਂ ਪੁਰਾਣੇ ਟਾਈਮ ਨੂੰ ਭੁੱਲ ਜਾਊਂਗਾ, ਉਹ ਚੀਜ਼ ਨਹੀਂ ਕਦੇ ਨਹੀਂ ਹੋ ਸਕਦੀ ਉਹ।
ਬੰਦਾ ਉਹੀ ਹੁੰਦਾ ਜਿਹੜਾ ਪੁਰਾਣਾ ਟਾਈਮ ਨਾ ਭੁੱਲੇ, ਪੈਰ ਨਹੀਂ ਛੱਡਣੇ ਚਾਹੀਦੇ ਹੁੰਦੇ।
ਹਾਂ
ਕਹਿੰਦੇ ਜੜਾਂ ਜਿੰਨੀਆਂ ਥੱਲੇ ਹੋਣਗੀਆਂ ਬੰਦਾ ਉਹਨਾਂ ਹੀ ਤਾਹਾਂ ਜਾਂਦਾ ਹੁੰਦਾ, ਜੇ ਜੜਾਂ ਹੀ ਉੱਤੇ ਆ ਗਈਆਂ ਫਿਰ ਤਾਂ ਮੁੱਦਾ ਹੋ ਜਾਂਦਾ।
ਬਸ ਬਸ। ਮੇਰੀ ਗੱਲ ਸੁਣ, ਹੁਣ ਜਿਹੜੇ ਆਂਢ ਗੁਆਂਢ ਦੇ ਲੋਕ ਆ ਜਾਂ ਪਿੰਡ ਦੇ ਲੋਕ ਆ, ਉਹ ਤਾਂ ਆਪਣਾ ਕਿੰਨਾ ਸਾਥ ਦੇ ਰਹੇ ਆ, ਹੈ ਕਿੰਨੀ ਸ਼ਾਬਾਸ਼ ਦੇ ਰਹੇ ਆ ਵੀ ਯਾਰ ਬਹੁਤ ਵਧੀਆ ਕੰਮ ਕੀਤਾ, ਠੀਕ ਆ।
ਹੂੰ ਹੂੰ
ਦੂਜੀ ਗੱਲ ਜਿਹੜੀ ਹੁਣ ਆ ਮੇਰੀ ਮਾਂ ਆ ਗਈ, ਮੇਰਾ ਭਾਈ ਆ, ਮੇਰੀ ਭਾਬੀ ਆ, ਉਹ ਮੇਰੀਆਂ ਜੜਾਂ ਵੱਢਣ ਤੇ ਹੋਏ ਪਿਆ ਯਾਰ। ਦੇਖ ਲੈ ਕਿਹੋ ਜਿਹਾ ਜ਼ਮਾਨਾ ਆਇਆ ਪਿਆ।
ਉਹ ਯਾਰ ਇਹ ਦੁਨੀਆ ਦਾ ਦਸਤੂਰ ਹੀ ਆ ਮੇਰੇ ਸਾਲ ਦਾ। ਹੂੰ ਫਿਰ ਤਾਂ ਹੂੰ
ਤੂੰ ਅੱਜ ਵੀ ਦੇਖੀ, ਜਦੋਂ ਹੁਣ ਤੂੰ ਕਹਿੰਦਾ ਵੀ ਮੈਂ ਕੋਟ ਦਵਾ ਕੇ ਲੈ ਕੇ ਆਉਣਾ, ਆਪਾਂ ਜਾਂਦੇ ਚੱਲ ਚੱਲਦੇ ਆ ਕੋਟ ਲੈ ਆਉਣੇ ਆ, ਠੀਕ ਆ। ਜੇ ਮੈਂ ਕੋਟ ਪਾ ਕੇ ਘਰੇ ਆ ਗਿਆ ਤੇ ਮੈਨੂੰ ਦੇਖੀ ਕਿਵੇਂ ਗਾਲਾਂ ਮੰਗ ਲਿਆ ਗਿਆ ਤਾਂ ਕਰਾਤੀ ਬੇਇੱਜ਼ਤੀ, ਤੂੰ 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 ਕਰਾਉਣ ਤੇ ਆ ਗਿਆ, ਇਹੋ ਜਿਹਾ ਕੁਛ ਹੋਊਗਾ ਅੱਜ ਸਾਡੇ ਘਰੇ, ਦੇਖੀ ਤੂੰ।
ਹਜੇ ਤਾਂ ਤੂੰ ਦੇਖੀ ਜਾਈਂ, ਜਦੋਂ ਕੋਟ ਪਾ ਲਿਆ, ਵਰਦੀ ਪਾ ਲਈ, ਪੱਗ ਪੁੱਗ ਬੰਨੀ ਨਾ, ਤੇ ਹੱਥ 'ਚ ਉਹੀ ਡਾਂਗ ਤੇ ਜਾਂ ਹੋਇਆ ਪਟਾ ਧਿਆਨ ਮਿਲੋ ਸੱਜਣਾ ਲਿਖਿਆ ਹੁੰਦਾ, ਤਾਂ ਖੁੰਝੇ 'ਚ ਹੀ ਵੜੀ ਜਾਣਗੇ ਤੈਨੂੰ ਦੇਖ ਦੇਖ ਵੀ ਲਾਡੀ ਆ ਗਿਆ ਮੇਰੇ ਸਾਲੇ ਦਾ, ਕਿਤੇ ਪਟਾ ਹੀ ਨਾ ਚਲਾ ਦੇ ਸਾਡੇ ਤੇ।
ਹੂੰ ਇਹ ਤਾਂ ਗੱਲ ਹੈਗੀ ਆ ਹੈ।
ਹੈਂ ਚੱਲ ਚੱਲ ਗਏ ਆ ਚੱਲ ਗਏ ਯਾਰ, ਕੋਟ ਤਾਂ ਦਬਾਉਣਾ ਮੈਂ ਇੱਕ ਮੈਂ ਵੀ ਲੈਣਾ, ਉਹਨਾਂ ਦੇ ਚੱਲ ਪੜਾਂਗੇ, ਜਸਪ੍ਰੀਤ ਤੇ ਗੁਰਪ੍ਰੀਤ ਦੋ ਭਰਾ ਗਏ, ਦੁਕਾਨ ਜੀ ਖੋਲੀ ਆ।
ਚੱਲ ਚੱਲਦੇ ਆ ਯਾਰ, ਹਨਾ ਚੱਲ ਆ ਜਾ। ਹੈ ਤੂੰ ਵੀ ਲੈਣਾ? ਹਾਂ ਆਪਣੇ ਪਿੰਡ ਦੇ ਹੀ ਆ ਤਾਂ।
ਹਾਂ ਜਾਂ ਸਟੋਰ ਸੱਤਰ ਵਾਲਿਆਂ ਦੇ ਚੱਲ ਪੜਾਂਗੇ, ਇਹਨਾਂ ਦੇ ਰਮਣੇ ਵਰਗਿਆਂ ਦੇ, ਇੱਕੋ ਹੀ ਗੱਲ ਆ ਇਹਨਾਂ ਨਾਲ।
ਇਹ ਮਹਿੰਗਾ ਇਹਦਾ ਮਹਿੰਗਾ ਲਾਉਂਦਾ ਥੋੜਾ, ਉਹਨਾਂ ਕੋਲ ਚੱਲਦੇ ਆ।
ਨਹੀਂ ਸਸਤਾ ਹੀ ਲਾਉਂਦੇ ਆਪਾਂ ਨੂੰ ਤਾਂ ਇਹ।
ਹੈ ਹੈਗੀ ਆ ਜਾਣ ਪਛਾਣ?
ਨਹੀਂ ਨਹੀਂ ਚੀਜ਼ ਵੀ ਕੁਆਲਿਟੀ ਦੀ ਹੁੰਦੀ ਆ।
ਚੱਲ ਫਿਰ ਠੀਕ ਆ, ਫਿਰ ਚੱਲ ਵੜਦੇ ਆ। ਹੈ ਦੋਨਾਂ ਕੋਲ ਜਾ ਆਉਣਾ ਪਹਿਲਾਂ।
ਚੱਲ ਦੇਖਦੇ ਜਿੰਨਾਂ ਦੇ ਲੋਟ ਆ ਗਿਆ ਫੋਨ ਕਰਕੇ ਪੁੱਛ ਲਾਂਗੇ ਪਹਿਲਾਂ ਦੋਨਾਂ ਨੂੰ।
ਚੱਲ ਆ ਜਾ ਫਿਰ, ਉਹਦਾ ਇੰਸਟਾਗ੍ਰਾਮ ਤੇ ਵੀ ਹੈਗਾ ਪੇਜ ਇਹਨਾਂ ਦਾ, ਉਹ ਤੋਂ ਦੇਖ ਲੈਨੇ ਆ।
ਚੱਲ ਆ ਯਾਰ ਹੋਰ। ਹਾਂ ਹਾਂ ਉਹ ਤੋਂ ਦੇਖ ਲਾਂਗੇ।
ਮਨਿੰਦਰ ਆ ਬਾਈ ਸ਼ਰਟ ਪ੍ਰੈਸ ਕਰ ਦੇ ਮੇਰੀ।
ਹਾਂਜੀ ਬਾਈ। ਮ, ਬਾਈ ਮੇਰੇ ਤੋਂ ਨਹੀਂ ਹੁੰਦੀ, ਮੇਰੇ ਨਾਲ ਹੋਰ ਬਥੇਰੇ ਕੰਮ ਆ।
ਉਹ ਕਰਦੇ ਕੰਮ ਨੂੰ ਦੱਸ ਕੀ ਇੱਥੇ ਤੂੰ ਬਰਾਤ ਚੜਨੀ ਆ, ਇੱਥੇ ਸਾਰਾ ਦਿਨ ਕੰਮ ਕਰਨ ਤੀ ਆ।
ਬਾਈ ਪ੍ਰੀਤ ਦੀਦੀ ਆਪ ਤਾਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ ਹੈਗੀ, ਪਰ ਮੈਨੂੰ ਪਸ਼ੂਆਂ ਦੇ ਕੰਮ ਵੀ ਪਏ ਆ ਸਾਰੇ, ਹਜੇ ਇੱਧਰ ਵੀ ਸਾਰਾ ਕੰਮ ਪਿਆ, ਫਿਰ ਮਾਂ ਲੜਦੀ ਆ ਮੈਨੂੰ।
ਉਹ ਪ੍ਰੀਤਾ,
ਕੀ ਹੋ ਗਿਆ?
ਉਹ ਯਾਰ ਮੈਂ ਤੈਨੂੰ ਕਿਹਾ ਸੀ ਇਹਨੂੰ ਪ੍ਰੈਸ ਕਰ ਦੇ, ਗਾਲ ਦੇ, ਮੈਂ ਡਿਊਟੀ ਤੋਂ ਲੇਟ ਹੋਈ ਜਾਂਦਾ।
ਓਹੋ, ਐ ਕਾਹਤੋਂ ਭੱਜ ਭੱਜ ਪਈ ਜਾਂਦੇ ਹੋ? ਕੀ ਹੋ ਗਿਆ ਤੈਨੂੰ? ਪ੍ਰੈਸ ਨਹੀਂ ਕੀਤੇ ਨੇ?
ਕਿਉਂ ਵਿਆਹ ਕੇ ਤੈਨੂੰ ਲਿਆਇਆ ਕਿ ਉਹਨੂੰ ਲਿਆਇਆ ਮੈਂ?
ਓਹੋ, ਮੈਨੂੰ ਹੋਰ ਵੀ ਕੰਮ ਬਹੁਤ ਹੁੰਦੇ ਆ, ਮੈਂ ਵਿਹਲੀ ਨੀ ਗੀ।
ਆ ਉਸੇ ਨੂੰ ਕਿਹਾ ਸੀ, ਜਵਾਬ ਦੇਤਾ ਉਹਨੇ। ਉਹ ਕਹਿੰਦੀ ਮੈਥੋਂ ਨਹੀਂ ਹੁੰਦੇ ਹੈ, ਉਹ ਕਹਿੰਦੀ ਮੈਨੂੰ ਬਾਹਲੇ ਕੰਮ ਆ, ਤੂੰ ਕਹਿੰਦੀ ਆ ਮੈਨੂੰ ਆ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ ਤੂੰ।
ਨਾ ਕੀ ਗੱਲ ਆ ਤੈਨੂੰ, ਆ ਕੱਪੜੇ ਨਹੀਂ ਪ੍ਰੈਸ ਕਰ ਸਕਦੀ? ਇੱਕ ਕੰਮ ਨਹੀਂ ਤੇਥੋਂ ਚੱਜਦਾ ਹੁੰਦਾਗਾ।
ਦੀ ਮੈਂ ਤਾਂ ਸਾਰੇ ਕੰਮ ਕਰਦੀ ਆ ਨਾ, ਤੇਰੇ ਤੋਂ ਆਪਦੇ ਘਰ ਦੇ ਦੇ ਕੰਮ ਹੀ ਨਹੀਂ ਹੁੰਦੇ ਨਾ। ਤੂੰ ਉਹਨਾਂ ਵਿਆਹੀ ਆ, ਉਹਦੇ ਕੰਮ ਤਾਂ ਤੂੰ ਕਰ ਸਕਦੀ ਆ। ਮੈਂ ਆਪਦੇ ਘਰ ਵੱਲ ਦੇ ਕੰਮ ਕਰਦੀ ਆ, ਤੂੰ ਆਪਦੇ ਘਰ ਵੱਲ ਦੇ ਕੰਮ ਕਰ।
ਅੱਛਾ, ਗਿੱਠ ਦੀ ਜੀਭ ਲੱਗ ਗਈ ਤੇਰੇ ਦੋ ਦਿਨਾਂ 'ਚ। ਦੇਖ ਬੋਲਦੀ ਕਿਵੇਂ ਲਤਰ ਲਤਰ।
ਦੀ ਮੈਂ ਕਿਹੜਾ ਗਲਤ ਗੱਲ ਤੇ ਬੋਲੀ ਆ, ਮੈਂ ਤਾਂ ਸਹੀ ਗੱਲ ਤੇ ਬੋਲੀ ਆ।
ਉਹ ਯਾਰ ਮੇਰੀ ਗੱਲ ਸੁਣ, ਉਹਦੇ ਨਾਲ ਜਵਾ ਮਾਰਨੋਂ ਮੈਂ ਲੇਟ ਹੋਈ ਜਾਂਦਾ, ਤੂੰ ਇਹਨੂੰ ਕਰ ਦੇ ਨਾ ਪ੍ਰੈਸ ਯਾਰ।
ਫਿਰ ਕੀ ਹੁੰਦਾ? ਓਹੋ, ਦੋ ਮਿੰਟ ਖੜ ਜਾ, ਸਬਰ ਕਰ ਲੈ, ਹੋਰ ਵੀ ਕੰਮ ਬਹੁ-
ਵੀਰੇ, ਕਾਹਤੋਂ ਕਲੇਸ਼ ਪਾਇਆ? ਆ ਸ਼ਰਟ ਪ੍ਰੈਸ ਕਰਨੀ ਹੈ, ਮੈਂ ਕਰ ਦਿੰਨੀ ਆ।
ਉਹ ਤੂੰ ਕਰ ਦੇ ਬਾਈ, ਜਾ ਮਿੰਟ ਮਾਰ ਹੈ, ਮੈਂ ਲੇਟ ਹੋਈ ਜਾਂਦਾ, ਇਹਨਾਂ ਨੂੰ ਤਾਂ ਹੈ ਨਹੀਂ ਚੜੀ ਲੱਥੀ ਦੀ।
ਨਾਲੇ ਨਾ ਤੂੰ ਸਿੱਧੀ ਹੋ ਕੇ ਕੰਮ ਕਰ ਲਿਆ ਕਰ, ਕਿਤੇ ਹੋਰ ਨਾ ਕੁਛ ਕਰਾ ਲਈ ਮੈਥੋਂ ਮਾਨਤਾ ਨਾ ਆਪਦਾ।
ਮੇਰੀ ਗੱਲ ਸੁਣਦੀ, ਕੰਮ ਤਾਂ ਮੈਂ ਸਾਰੇ ਕਰਦੀ ਆ ਨਾ, ਤੂੰ ਇੱਕ ਸ਼ਰਟ ਪ੍ਰੈਸ ਨਹੀਂ ਕਰ ਸਕਦੀ ਆਪਦੇ ਘਰ ਵੱਲ ਦੀ? ਜਦੋਂ ਇਹਦੀ ਤਨਖਾਹ ਫੜਦੀ ਆ ਨਾ, ਉਦੋਂ ਵੀ ਕਹਿ ਦਿਆ ਕਰ ਲੈ ਮੈਨੂੰ ਤਾਂ ਤਨਖਾਹ ਤੂੰ ਫੜ ਲੈ।
ਤੇਰੀ ਜੀਭ ਜਿਹੜੀ ਗਿੱਠ ਦੀ ਲੱਗੀ ਹੈ ਨਾ, ਇਹ ਖਿੱਚਣੀ ਪਊਗੀ। ਆ ਜਾਂਦੇ ਮੰਮੀ ਨੂੰ ਪਤਾ ਨਹੀਂ ਕਿੱਧਰ ਟੱਪ ਜਾਂਦੀ ਹੈਗੀ ਹੈ ਟਾਈਮ ਨਾਲ ਹੀ। ਤੇਰਾ ਤਾਂ ਮਾਨਤਾਨ ਮੈਂ ਕਰਾਉਣੀ ਆ ਸਮਾਰ ਕੇ।
ਨਾ ਤੂੰ ਮੇ- ਮੇਰੀ ਗੱਲ ਸੁਣ, ਇਹਦੇ ਨਾਲ ਕਿਉਂ ਬੈਂਸੀ ਜਾਂਦੀ ਆ ਹੈ? ਨਾ ਤੈਨੂੰ ਨਹੀਂ ਅਕਲ ਹੈਗੀ ਕਿ ਕੀ ਕੰਮ ਕਰਨਾ ਕੀ ਨਹੀਂ ਕਰਨਾ? ਮੈਨੂੰ ਐਂ ਲੱਗਦਾ ਉਹ ਦੇਖ ਲੈ, ਉਹ ਜਵਾਕੜੀ ਆਈ, ਉਹਨੂੰ ਤਾਂ ਸ਼ਰਮ ਆਈ ਵੀ ਮੈਂ ਕਰ ਦਿੰਨੀ ਆ, ਤੈਨੂੰ ਨਹੀਂ ਸ਼ਰਮ ਆਉਂਦੀ?
ਨਾਲੇ ਰੋਜ਼ ਜਦੋਂ ਇਹ ਕਰਦੀ ਆ, ਅੱਜ ਇਹਦੀ ਕੀ ਜਾਨ ਨਿਕਲਦੀ ਸੀ ਜੇ ਕਰ ਲੈਂਦੀ ਤਾਂ।
ਤੇ ਤੇਰੇ ਕੀ ਚੂੜੀਆਂ ਪਾਈਆਂ ਹੱਥਾਂ 'ਚ? ਵਿਆਹ ਕੇ ਤੈਨੂੰ ਲਿਆਇਆ ਮੈਂ, ਉਹਨੂੰ ਨਹੀਂ ਲਿਆਇਆ। ਤੇਰੇ ਨਾਲ ਲੈ ਸੀ ਨੰਦ ਮੈਂ।
ਕੰਮ ਮੈਨੂੰ ਹੋਰ ਬਹੁਤ ਹੈ, ਅਸੀਂ ਕੰਮ ਕਰਦੇ ਆਂ, ਵੰਡ ਕੇ ਕਰਦੀ ਆ, ਮੈਂ ਵੀ ਇਹਦੇ ਨਾਲ ਕਰਾਉਣੀ ਆ ਕੰਮ, ਮੈਂ ਵਿਹਲੀ ਨਹੀਂ ਰਹਿੰਦੀ ਗੀ।
ਕੋਈ ਨਹੀਂ, ਆ ਪੈਕ ਜਾਂ ਨਹੀਂ ਪਵਾਉਂਦਾ ਤੇਰਾ ਐਕਟਿਵਾ, ਫੇਰ ਪਤਾ ਲੱਗੂ। ਸਾਰਾ ਦਿਨ ਬੈਠੀ ਰੀਲਾਂ ਦੇਖੀ ਜਾਂਦੀ ਆ, ਕਿਤੇ ਐ ਨਾ ਹੋਵੇ ਤੈਨੂੰ ਦਵਲ ਕੇ ਉਹਨੂੰ ਰੱਖਣਾ ਪੈ ਜੇ ਮੈਨੂੰ। ਕੰਮ ਧੰਦਾ ਤਾਂ ਉਹ ਕਰਦੀ ਆ ਸਾਰਾ।
ਅੱਛਾ, ਹੁਣ ਤੂੰ ਵੀ ਇਹੋ ਜਿਹੀਆਂ ਗੱਲਾਂ ਤੇ ਆ ਗਿਆ। ਨਾਲੇ ਨਾ ਤੂੰ ਨਾ ਮੈਥੋਂ ਕੁਛ ਸੁਣ ਲਈ, ਬਾਹਲਾ ਹੀ ਚਾਂਬਲ ਰਿਹਾ ਹੈਗਾ ਇਹਦੇ ਵਿੱਚ ਲੱਗ ਕੇ।
ਆਹੋ ਆਹ ਲੱਗ ਜਾ ਕਰ ਪਖੰਡ ਕਰਨ।
ਚੱਲ ਤੂੰ ਆਪਦਾ
ਮੈਂ ਨਹਾਉਣਾ ਗੱਲ ਮੈਨੂੰ ਫੜਾ ਦੇ ਉੱਥੇ ਕੱਪੜੇ।
ਕਿਵੇਂ ਆਰਡਰ ਮਾਰਦਾ ਹੈਗਾ ਇਹ ਨਾ, ਤੇਰੇ ਕਰਕੇ ਸਾਰਾ ਕੁਝ ਹੋਇਆ ਹੋਗਾ। ਕੀ ਹੈ, ਉਹਨੂੰ ਮੇਰੇ ਗਲ ਪਵਾਤਾ।
ਅੱਛਾ, ਮੇਰੇ ਕਰਕੇ ਹੋਇਆ? ਘਰ ਵਾਲਾ ਤੇ ਤਾਂ ਆਪਦਾ ਸਾਂਭੀਦਾ ਨਹੀਂ ਹੈਗਾ, ਮੇਰੇ ਤੇ ਰੋਬ ਤੂੰ ਮਾਰਨਾ ਜੰਨੀ ਆ।
ਤੂੰ ਨਾ ਕੋਈ ਨਾ, ਅੱਜ ਤੇਰੀ ਤਾਂ ਮੈਂ ਸ਼ਾਬਾਸ਼ੇ ਕਰਾਉਂਗੀ ਨਾ। ਤੇਰੀ ਜੀਭ ਖਿਚਵਾਈ ਨਾ ਮੰਮੀ ਤੋਂ, ਮੇਰਾ ਵੀ ਨਾਮ ਬਦਲਦੀ। ਚਾਂਬਲੀ ਹੋਈ ਏ, ਮੇਰੇ ਅੱਜ ਗਾਲਾਂ ਪਵਾਤੀਆਂ।
ਕੋਈ ਗੱਲ ਨੀ, ਜਾ ਵਗ ਜਾ, ਮੈਨੂੰ ਕੰਮ ਕਰ ਲੈਣ ਦੇ, ਤੂੰ ਤਾਂ ਕਿਸੇ ਕੰਮ ਨੂੰ ਹੱਥ ਲਾਉਣਾ ਨਹੀਂ।
ਤੂੰ ਨਾ ਹੱਥ ਜਿਹੇ ਆਪਦੇ ਥੱਲੇ ਰੱਖਿਆ ਕਰ, ਤੂੰ ਆਪਦੀ ਔਕਾਤ 'ਚ ਰਿਹਾ ਕਰ।
ਮੈਂ ਤਾਂ ਆਪਦੀ ਔਕਾਤ 'ਚ ਹੀ ਆ, ਤੂੰ ਨਾ ਆਪਦੀ ਔਕਾਤ ਭੁੱਲ।
ਕਿੰਨੀ ਲਤਰ ਲਤਰ ਬੋਲਦੀ ਹੈ। ਕਿੰਨੇ ਕੁ ਰਹਿ ਗਏ ਬੁਲਬੁਲ?
ਬਸ ਹੋ ਹੀ ਗਈ ਦੀਦੀ।
ਹੋ ਗਏ ਪ੍ਰੈਸ?
ਹਾਂ, ਬਾਹਰ ਰਹਿ ਗਈਆਂ।
ਬਸ ਜਲਦੀ ਜਲਦੀ ਕਰਦੇ, ਗਾਲਾਂ ਦੇਈ ਜਾਂਦਾ ਹੈਗਾ।
ਕੋਈ ਗੱਲ ਨਹੀਂ, ਪ੍ਰੈਸ ਤਾਂ ਮੈਂ ਕਰ ਦਿੰਦੀ ਆ, ਪਰ ਇਹ ਤੋਂ ਪਹਿਲਾਂ ਦੀਦੀ ਮੈਂ ਤੈਨੂੰ ਕੁਝ ਕਹਿਣਾ ਚਾਹੁੰਦੀ ਆ।
ਹਾਂ ਦੱਸ।
ਆ ਦੇਖ ਲਾ, ਮਨਿੰਦਰ ਨੇ ਕੀ ਕੀਤਾ, ਸਬਜ਼ੀ 'ਚ ਬਾਲ ਹੀ ਪਾਤਾ। ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਪਹਿਲੇ ਵਰਗੀ ਗੱਲਬਾਤ ਨਹੀਂ ਰਹੀ ਹੈਗੀ। ਉਹ ਦਿਨ ਵੀ ਆ ਜਾਊਗਾ ਜਦੋਂ ਮਨਿੰਦਰ ਨਾ ਛਿੱਤਰ ਤੇ ਰੋਟੀ ਦਿਆ ਕਰੂਗੀ।
ਅੱਛਾ, ਐ ਕਿਵੇਂ ਛਿੱਤਰ ਤੇ ਰੋਟੀ ਦਿਆ ਕਰੂਗੀ? ਮੈਂ ਨਹੀਂ ਇਹ ਕੁਛ ਚੱਲ ਸਕਦੀ, ਮੈਂ ਤੈਨੂੰ ਸਿੱਧਾ ਦੋ ਦਿਨਾਂ 'ਚ ਕਰ ਦੂੰਗੀ।
ਹੂੰ, ਕਾਫੀ ਦਿਨ ਤਾਂ ਹੋ ਗਏ ਰਹਿੰਦੇ ਨੂੰ ਤੁਹਾਨੂੰ ਹੈ, ਉਦੋਂ ਤੱਕ ਤਾਂ ਸਿੱਧੀ ਹੋਈ ਨਹੀਂ, ਹੁਣ ਸਿੱਧੀ ਕਰ ਦੋਗੇ ਤੁਸੀਂ। ਹਜੇ ਤਾਂ ਲਾਡੀ ਜੌਬ ਤੇ ਜਾਣ ਨਹੀਂ ਲੱਗਿਆ, ਜਦੋਂ ਉਹਦੀ ਤਨਖਾਹ ਆ ਜਾਇਆ ਕਰੂਗੀ ਉਦੋਂ ਪਤਾ ਨਹੀਂ ਤੁਹਾਡਾ ਕੀ ਹਾਲ ਹੋਣਾ। ਮਨਿੰਦਰ ਤਾਂ ਉਂਗਲੀਆਂ ਦੇ ਇਸ਼ਾਰੇ ਤੇ ਨਚਾਇਆ ਕਰੂਗੀ ਸਾਰੇ ਟੱਬਰ ਨੂੰ।
ਐ ਕਿਵੇਂ ਉਂਗਲਾਂ ਤੇ ਨਚਾਇਆ ਕਰੂਗੀ? ਮੈਂ ਤੈਨੂੰ ਘਰੋਂ ਵੀ ਕੱਢ ਦੂੰਗੀ।
ਉਹ ਤੁਸੀਂ ਬਾਹਰ ਕੱਢੋਗੇ ਉਹਨੂੰ? ਉਹ ਤਾਂ ਘਰੋਂ ਬਾਹਰ ਤੁਹਾਨੂੰ ਕੱਢੂਗੀ, ਜੈ ਜੇ ਉਹਦੇ ਹਾਲਾਤ ਨੇ। ਉਹ ਨੀ ਕੋਈ ਕੰਮ ਕਰਨ ਨੂੰ ਹੱਥ ਲਾਉਂਦੀ ਜਦੋਂ ਤਨਖਾਹ ਆਉਣ ਲੱਗ ਗਈ। ਨਾਲੇ ਵੀਰੇ ਦੀ ਤਨਖਾਹ ਕਿੰਨੀ ਕੁ ਆਉਂਦੀ ਹੈ? ਪੈਂਤੀ ਕੁ ਹਜ਼ਾਰ ਆਉਂਦੀ ਹੈ। ਤੇ ਲਾਡੀ ਦੀ ਤਨਖਾਹ ਪਤਾ ਕਿੰਨੀ ਆਇਆ ਕਰੂਗੀ? ਅੱਸੀ ਨੱਬੇ ਹਜ਼ਾਰ। ਤੇ ਹੁਣ ਦੇਖੋ ਤੁਹਾਡਾ ਕੀ ਬਣੂਗਾ। ਹੁਣੀ ਤੋਂ ਹੀ ਨਹੀਂ ਤੁਹਾਨੂੰ ਸਿਆਣਦੀ, ਅੱਗੇ ਤੁਹਾਨੂੰ ਕੀ ਸਿਆਣੂਗੀ?
ਓਹੋ ਬੁਲਬੁਲ, ਤੂੰ ਮੈਨੂੰ ਨਾ ਐਵੇਂ ਪੰਪ ਜੇ ਦੇ ਕੇ ਮੇਰਾ ਬੀਪੀ ਨਾ ਵਧਾਈ ਜਾ, ਕਿਤੇ ਹੋਰ ਨਾ ਮੈਥੋਂ ਕੁਛ ਹੋ ਜੇ।
ਦੀਦੀ ਮੈਂ ਪੰਪ ਨਹੀਂ ਦੇ ਰਹੀ, ਮੈਂ ਤਾਂ ਬੰਦੇ ਦੀ ਸ਼ਕਲ ਤੋਂ ਹੀ ਪਛਾਣ ਜਾਂਦੀ ਹਾਂ ਵੀ ਬੰਦਾ ਕਿਵੇਂ ਦਾ। ਇਹ ਤਾਂ ਚੀਜ਼ ਹੀ ਕੀ ਹੈ, ਮੈਂ ਤਾਂ ਤੁਹਾਨੂੰ ਪਹਿਲੇ ਗੱਲ ਦੱਸਤੀ ਤੇ ਇਹ ਗੱਲ ਮੇਰੀ ਸੱਚੀ ਹੋਣੀ ਆ, ਆਪਦਾ ਗੌਰ ਕਰ ਲਿਓ ਤੁਸੀਂ।
ਫਿਰ ਉਹ ਮੈਨੂੰ ਵੀ ਜਾਣਦੀ ਨਹੀਂਗੀ। ਮੈਂ ਜਦੋਂ ਆਪਦੀ ਆਈ ਤੇ ਆ ਗਈ ਨਾ, ਤਾਂ ਮੈਂ ਸਾਰਾ ਕੁਝ ਹੀ ਕਰ ਸਕਦੀ ਆ।
ਵੈਸੇ ਇੱਕ ਗੱਲ ਕਹਾਂ ਦੀਦੀ, ਤੁਹਾਡੇ ਨਾਲੋਂ ਚੰਟ ਨਾ ਮਨਿੰਦਰ ਜ਼ਿਆਦਾ ਹੈ।
ਓਹੋ, ਉਹਦਾ ਚੰਟਪੁਣਾ ਕੀ ਕਰੂਗਾ? ਤੈਨੂੰ ਪਤਾ ਹੈ ਹੁਣ ਮੰਮੀ ਵੀ ਮੇਰੇ ਨਾਲ ਹੈ ਤੇ ਤੂੰ ਇੱਕ ਹੋ ਗਈ ਮੇਰੇ ਨਾਲ। ਹੁਣ ਤੁਸੀਂ ਦੋ ਜਣੀਆਂ ਹੋ, ਆਪਾਂ ਰਲ ਕੇ ਨਾ ਉਹਨੂੰ ਘਰੋਂ ਕੱਢਣਾ ਹੈਗਾ।
ਚੱਲ ਕੋਈ ਨਾ ਦੀਦੀ, ਉਹ ਟਾਈਮ ਵੀ ਆ ਜਾਊਗਾ। ਚੱਲ ਮੈਨੂੰ ਪ੍ਰੈਸ ਕਰਨ ਦੇ।
ਚੱਲ ਠੀਕ ਹੈ, ਕਰ ਲੈ ਪ੍ਰੈਸ। ਦਿਮਾਗ ਖਰਾਬ ਕਰਤਾ ਇਹੋ ਜਿਹੀਆਂ ਗੱਲਾਂ ਕਹਿ ਕਹਿ ਕੇ।
ਦੱਸ, ਦੀਦੀ ਵੀ ਨਹੀਂ ਸਮਝਦੀ ਮੇਰੀ ਗੱਲ। ਚੱਲ ਕੋਈ ਨਾ, ਦੇਖੀ ਜਾਊਗੀ ਕੀ ਬਣਦਾ।